ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕੀ ਹਾਲ ਚਾਲ ਆ ਸਭ ਦਾ? ਹੋਪ ਸੋ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਗੱਲ ਕਰਦੇ ਹਾਂ ਆਪਾਂ 2023 ਦੀ ਕਾਂਸਟੇਬਲ ਭਰਤੀ ਦੀ ਜਿਹੜੀ ਪ੍ਰੋਸੈਸਿੰਗ ਚੱਲ ਰਹੀ ਹੈਗੀ ਭਰਤੀ ਦੀ ਤੁਹਾਡੀ, ਤੇ ਜਿਹੜੀ ਭਰਤੀ ਦੀ ਜਿਹੜੀ ਪ੍ਰੋਸੈਸਿੰਗ ਆ, ਜੋ ਪ੍ਰੋਸੈਸ ਚੱਲ ਰਿਹਾ ਹੈਗਾ ਤੁਹਾਡਾ, ਉਹ ਬਿਲਕੁਲ ਫਾਈਨਲ ਸਟੇਜਾਂ ਤੇ ਪਹੁੰਚ ਚੁੱਕਿਆ ਆ। ਤੇ ਜੋ ਕਈਆਂ ਦਾ ਡਾਕੂਮੈਂਟ ਸਬਮਿਟ ਹੋ ਗਿਆ ਤੇ Medical ਵੀ ਹੋ ਗਿਆ ਆ। ਤੇ ਉਹ ਕਾਫੀ ਜਾਣੇ ਪੁੱਛ ਰਹੇ ਨੇ ਵੀ ਸਰ ਵੀ ਇੱਦਾਂ ਕਰਕੇ ਵੀ ਅਸੀਂ ਹੁਣ ਵਰਦੀ ਸਵਾ ਲਈ। ਮੈਂ ਗੱਲ ਇਹ ਪਹਿਲਾਂ ਹੀ ਕੰਪਲੀਟ ਵੀਡੀਓ ਦੇ ਵਿੱਚ ਇਹ ਚੀਜ਼ ਦੱਸੀ ਹੈ ਵੀ ਤੁਸੀਂ ਆਪਦੀ ਵਰਦੀ ਸਵਾਉਣੀ ਦੇ ਦਿਓ ਭਾਈ, ਠੀਕ ਹੈ। ਬਾਅਦ ਦੇ ਵਿੱਚ ਤੁਹਾਨੂੰ ਸਮਾਂ ਨਹੀਂ ਮਿਲਣਾ, ਹੁਣ ਤੁਹਾਡੇ ਕੋਲ ਸਮਾਂ ਹੈਗਾ, ਕਿਉਂਕਿ ਜੁਆਇਨਿੰਗ ਦੇ ਵਿੱਚ ਹਜੇ ਲੱਗ ਸਕਦੇ ਆ 2-3 ਹਫ਼ਤੇ ਕਰੀਬ ਲੱਗ ਸਕਦੇ ਆ, ਠੀਕ ਹੈ, ਕਿਉਂਕਿ ਹਜੇ ਕਾਫੀ ਡਿਸਟ੍ਰਿਕਟ ਦੇ ਵਿੱਚ ਜਿਹੜਾ ਪ੍ਰੋਸੈਸਿੰਗ ਚੱਲ ਰਹੀ ਹੈ ਤੇ ਉਹਨਾਂ ਦਾ Medical ਹੋਊਗਾ, ਠੀਕ ਹੈ। ਪਹਿਲਾਂ ਉਹਨਾਂ ਦੇ ਡਾਕੂਮੈਂਟ ਸਬਮਿਟ ਹੋਣਗੇ ਫਿਰ। ਸੋ ਕਾਫੀ ਜਿਹੜੀਆਂ ਹੈਗੀਆਂ ਰਿਸਪੌਂਸਿਬਿਲਟੀਜ਼ ਉਹ ਅਫਸਰਾਂ ਦੇ ਹੁੰਦੀਆਂ ਤੇ ਉਹ ਨਿਭਾ ਰਹੇ ਨੇ, ਤੇ ਉਹਨਾਂ ਨੂੰ ਕੰਪਲੀਟ ਕਰਨ ਤੋਂ ਬਾਅਦ ਹੀ ਉਹ ਮਤਲਬ ਜੋ ਹੈਗਾ ਚਿੱਠੀ ਪੱਤਰ ਪਾਉਣਗੇ ਹੈੱਡਕੁਆਟਰ ਦੇ ਵਿੱਚ, ਤੇ ਉਸ ਤੋਂ ਬਾਅਦ ਜਿਹੜੀ ਤੁਹਾਡੀ ਹੈ ਜੁਆਇਨਿੰਗ ਹੋਊਗੀ ਤੇ ਤੁਹਾਡੇ ਤੋਂ ਜਿਹੜੀਆਂ ਡਿਊਟੀਆਂ ਫਿਰ ਡੈਮੋ ਡਿਊਟੀਜ਼ ਵਗੈਰਾ ਲਈਆਂ ਜਾਣਗੀਆਂ। ਤੇ ਆਪਾਂ ਗੱਲ ਕਰਦੇ ਹਾਂ, ਕਾਫੀ ਜਿਹੜੇ ਕੁਐਸਚਨਸ ਇਸ ਰਿਲੇਟਡ ਆਏ ਆ। ਤੇ ਇਸ ਤੋਂ ਬਾਅਦ ਜੋ ਆਪਾਂ ਟ੍ਰੇਨਿੰਗ ਤੇ ਸਮਾਨ ਲੈ ਕੇ ਜਾਣਾ, ਤੁਸੀਂ ਜੁਆਇਨਿੰਗ ਤੋਂ ਬਾਅਦ ਜਿਹੜਾ ਨਾਲ ਸਮਾਨ ਰੱਖਣਾ ਆਪਦੇ, ਤੇ ਆਪਾਂ ਉਹਦੇ ਬਾਰੇ ਵੀ ਡਿਟੇਲ ਵੀਡੀਓ ਬਣਾਵਾਂਗੇ। ਤੇ ਫਿਲਹਾਲ ਆਪਾਂ ਕੁਛ ਜਿਹੜੇ ਕੁਐਸਚਨਸ ਆ, ਕੁਐਰੀਜ਼ ਆਈਆਂ ਨੇ ਕਮੈਂਟਸ ਦੇ ਵਿੱਚ, ਤੇ ਆਪਾਂ ਉਹਨਾਂ ਨੂੰ ਲੈਂਦੇ ਹਾਂ। ਤੇ ਇਸ ਤੋਂ ਬਾਅਦ ਆਪਾਂ ਜੋ ਗੱਲ ਕਰਾਂਗੇ, ਆਪਣੇ ਸਾਰੀ ਪ੍ਰੋਸੈਸ ਦੀ ਗੱਲ ਕਰਾਂਗੇ। ਤੇ ਇੱਕ ਬ੍ਰਦਰ ਨੇ ਪੁੱਛਿਆ, ਕਹਿੰਦੇ ਵੀ ਡੋਪ ਟੈਸਟ ਮੇਰਾ ਹੋਇਆ ਸੀਗਾ, ਪਰ ਉਹਨਾਂ ਨੇ ਜਿਹੜੀ ਡੇਟ ਅੱਗੇ ਪਾਤੀ ਆ। ਤੇ ਕੋਈ ਚੱਕਰ ਵਾਲੀ ਗੱਲ ਨਹੀਂ ਕਿ ਤੁਹਾਡਾ ਜਿਹੜਾ ਡੋਪ ਟੈਸਟ ਆ ਉਹ ਮਤਲਬ ਕਿ ਇਹ ਦਿਨ ਹੁੰਦੇ ਆ, ਜਿੱਦਾਂ ਕਿ ਵੀਰਵਾਰ ਹੋ ਗਿਆ ਜਾਂ ਮਤਲਬ ਸੋਮਵਾਰ ਵਗੈਰਾ, ਦਿਨ ਰੱਖੇ ਹੁੰਦੇ ਆ ਉਹਨਾਂ ਨੇ। ਤੇ ਉਹ ਜਿਹੜੇ ਡਾਕਟਰ ਆ ਮਤਲਬ ਉਸ ਦਿਨ ਹੀ ਬੈਠਦੇ ਕਈ ਵਾਰ, ਮਤਲਬ ਡੋਪ ਟੈਸਟ ਜਾਂ ਜਿੱਦਾਂ ਕਹਿ ਦਈਏ ਨਾ, ਮਤਲਬ ਵੀ ਕਈ ਵਾਰੀ ਭਰਤੀਆਂ ਦੇ ਜਿਹੜੇ ਹੁੰਦੇ ਆ ਆਪਣੇ ਜਿਹੜੇ ਰੱਖੇ ਹੁੰਦੇ ਆ ਦਿਨ ਹੁੰਦੇ Medical ਦੇ, ਉਹ ਵੀ ਕਈ ਵਾਰ ਡਿਫਰੈਂਟ ਰੱਖੇ ਹੁੰਦੇ ਆ, ਮਤਲਬ ਵੀ 2 ਦਿਨ ਹਫ਼ਤੇ ਦੇ ਵਿੱਚ ਰੱਖੇ ਹੁੰਦੇ, ਪਰ ਹੁਣ ਥੋੜ੍ਹੀ ਲੰਮੀ ਪ੍ਰੋਸੈਸਿੰਗ ਕਰਕੇ Medical ਡੇ ਬਾਏ ਡੇ ਹੋ ਰਿਹਾ ਹੈਗਾ, ਤੇ ਇਸ ਕਰਕੇ ਕੁਝ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਹੈਗੀ, ਠੀਕ ਹੈ। ਤੇ ਟੈਟੂ ਬਾਰੇ ਇੱਕ ਬ੍ਰਦਰ ਨੇ ਪੁੱਛਿਆ, ਕਹਿੰਦਾ ਵੀ ਟੈਟੂ ਆ ਮੇਰੇ ਤੇ। ਬ੍ਰਦਰ, ਉਹਦਾ ਮਤਲਬ ਕਿ ਨਾ ਇੱਕ ਕ੍ਰਾਈਟੇਰੀਆ ਹੁੰਦਾ ਟੈਟੂ ਦਾ ਵੀ, ਮਤਲਬ ਬਿਲਕੁਲ ਜਿਵੇਂ ਛੋਟਾ ਜਿਹਾ ਹੋ ਗਿਆ ਹਨਾ, ਤਾਂ ਜਿਵੇਂ ਆਪਾਂ ਕਈ ਵਾਰੀ ਇੱਥੇ ਲਿਖਵਾ ਲੈਂਦੇ ਹਾਂ, ਕੋਈ ਆਪਣਾ ਨਾਂ ਲਿਖਵਾ ਲੈਂਦੇ ਹਾਂ ਜਾਂ ਇੱਥੇ ਲਿਖਵਾ ਲੈਂਦੇ ਹਾਂ ਆਪਾਂ, ਠੀਕ ਆ। ਪਰ ਇੱਦਾਂ ਨਹੀਂ ਹੋਣਾ ਚਾਹੀਦਾ ਵੀ ਆਪਣੀ ਮਤਲਬ ਕਿ ਐਲਬੋ ਦੇ ਉੱਤੇ ਹੋਵੇ, ਜਿੱਦਾਂ ਮਤਲਬ ਐਲਬੋ ਦੇ ਕੋਲੇ ਆਪਾਂ ਬੈਲਟ ਵਗੈਰਾ ਹੁੰਦੀ ਆ ਨਾ, ਉਹ ਬਣਵਾ ਲੈਂਦੇ ਹਾਂ, ਉਹ ਚੀਜ਼ ਨਹੀਂ ਹੋਣੀ ਚਾਹੀਦੀ। ਨੋਰਮਲ ਬਿਲਕੁਲ ਜਿਵੇਂ ਕਿ ਇੰਚ ਦਾ ਹੋਵੇ, ਇੰਚ ਤੋਂ ਮਤਲਬ ਘੱਟ ਹੋਵੇ, ਉਹ ਚੱਲ ਜੂਗਾ, ਤੇ ਬਾਕੀ ਜਿਹੜਾ ਜ਼ਿਆਦਾ ਵੱਡਾ ਟੈਟੂ ਉਹ ਨਹੀਂ ਚੱਲਣਾ ਹੈਗਾ। ਤੇ ਇੱਕ ਬ੍ਰਦਰ ਨੇ ਪੁੱਛਿਆ, ਕਹਿੰਦੇ ਪੁਲਿਸ ਲਾਈਨ ਦੇ ਵਿੱਚ ਫਾਰਮੇਸੀ ਹੁੰਦੀ? ਹਾਂ, ਪੁਲਿਸ ਲਾਈਨ ਦੇ ਵਿੱਚ ਇੱਕ ਛੋਟੀ ਜਿਹੀ ਡਿਸਪੈਂਸਰੀ ਹੁੰਦੀ ਆ, ਤੇ ਜਿੱਥੇ ਆਪਾਂ ਆਪਦਾ ਮਤਲਬ ਕਿ ਇਲਾਜ, ਇਲਾਜ ਨਹੀਂ ਕਹਿ ਸਕਦੇ, ਹਾਂ, ਪੁਲਿਸ ਲਾਈਨ ਦੇ ਵਿੱਚ ਜਿਹੜੀ ਇੱਕ ਛੋਟੀ ਜਿਹੀ ਡਿਸਪੈਂਸਰੀ ਹੁੰਦੀ ਆ, ਤੇ ਉਹਦੇ ਵਿੱਚ ਆਪਾਂ ਕੋਈ ਦਵਾਈ ਦਵੂਈ ਲੈ ਸਕਦੇ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਤੇ ਇੱਕ ਕੁੜੀ ਹੈ ਰਾਜਸਥਾਨ ਤੋਂ, ਉਹਨੇ ਕਮੈਂਟ ਕੀਤਾ, ਕਹਿੰਦੀ ਬ੍ਰਦਰ ਮੈਂ ਜਿਹੜੀ ਭਰਤੀ ਹੋਈ ਆ ਤੇ ਉਹ ਮੈਂ ਜਨਰਲ ਕੈਟਾਗਰੀ ਵਿੱਚ ਹੋਈ ਆ ਭਰਤੀ, ਤੇ ਜਿਹੜੀ ਮੇਰੀ ਮੈਰਿਟ ਬਣੀ ਹੋਈ ਆ ਉਹ ਬੋਆਏਜ਼ ਦੇ ਅਕੋਰਡਿੰਗ ਬਣੀ ਆ ਜਾਂ ਗਰਲਸ ਦੇ ਅਕੋਰਡਿੰਗ ਬਣੀ ਆ? ਤਾਂ ਪਹਿਲੀ ਗੱਲ ਤਾਂ ਇਹ ਗੱਲ ਹੈ ਵੀ ਜਿਹੜੀ ਕੁੜੀਆਂ ਦੀ ਮੈਰਿਟ ਆ ਉਹ ਕੁੜੀਆਂ ਦੇ ਹੀ ਕੈਟਾਗਰੀ 'ਚ ਬਣੂਗੀ, ਚਾਹੇ ਉਹ ਆਊਟ ਆਫ ਸਟੇਟ ਆ, ਜਨਰਲ ਆ, ਜਿੱਦਾਂ ਮਰਜ਼ੀ ਹੈਗੀ ਆ, ਠੀਕ ਆ। ਮਤਲਬ ਜਿਹੜੀ ਆਊਟ ਆਫ ਸਟੇਟ ਆ ਉਹ ਕੈਟਾਗਰੀ ਭਲਾ ਕੋਈ ਵੀ ਹੋਵੇ, ਉਹ ਜਨਰਲ ਦੇ ਵਿੱਚ ਹੀ ਕਾਊਂਟ ਕੀਤੀ ਜਾਂਦੀ ਆ। ਵੀ ਤੁਹਾਡੀ ਜਿਹੜੀ ਮੈਰਿਟ ਬਣੀ ਆ ਉਹ ਬੋਆਏਜ਼ ਦੇ ਹਿਸਾਬ ਨਾਲ ਬਣੀ, ਨਹੀਂ ਬੋਆਏਜ਼ ਦਾ ਅਲੱਗ ਸਿਸਟਮ ਹੁੰਦਾ, ਕੁੜੀਆਂ ਦਾ ਅਲੱਗ ਸਿਸਟਮ ਹੁੰਦਾ, ਠੀਕ ਆ। ਤੇ ਇਹ ਚੀਜ਼ ਵੀ ਤੁਹਾਨੂੰ ਕਲੀਅਰ ਹੋ ਗਈ ਹੋਊਗੀ। ਤੇ ਉਸ ਤੋਂ ਬਾਅਦ ਕਿਸੇ ਨੇ ਪੁੱਛਿਆ, ਕਹਿੰਦੇ ਵੀ ਡਾਕੂਮੈਂਟ ਸਬਮਿਸ਼ਨ, Medical, ਜੁਆਇਨਿੰਗ ਤੇ ਟ੍ਰੇਨਿੰਗ ਦੇ ਵਿੱਚ ਕਿੰਨਾ ਕਿੰਨਾ ਗੈਪ ਹੁੰਦਾ। ਇਹ ਮੈਟਰ ਕਰਦਾ ਪੁਲਿਸ ਲਾਈਨ ਦੇ ਪ੍ਰੋਸੈਸ ਤੇ, ਪੁਲਿਸ ਲਾਈਨ ਦੇ ਵਿੱਚ ਕਿੰਨੇ ਜਾਣੇ ਮਤਲਬ ਜਾਂ ਤੁਸੀਂ ਸਿਲੈਕਟ ਹੋਏ ਹੋ, ਕਿੰਨੇ ਜਾਣੇ, ਉਸ ਚੀਜ਼ਾਂ ਇਹ ਚੀਜ਼ਾਂ ਮੈਟਰ ਕਰਦੀਆਂ ਹੈਗੀਆਂ। ਜਿੱਦਾਂ ਕਿ ਮੈਂ ਪਹਿਲਾਂ ਹੀ ਕਿਹਾ ਸੀਗਾ ਵੀ ਕਿਸੇ ਦੇ ਵਿੱਚ ਕਿਸੇ ਜ਼ਿਲ੍ਹੇ ਨੂੰ 30 ਸੀਟਾਂ ਮਿਲੀਆਂ, ਕਿਸੇ ਨੂੰ 300 ਮਿਲੀਆਂ, ਤਾਂ ਫਰਕ ਤਾਂ ਹੈਗਾ, ਕਿਉਂਕਿ 30 ਜਣਾਂ ਦਾ ਜਿਹੜਾ ਪ੍ਰੋਸੈਸ ਆ ਉਹ ਛੇਤੀ ਕਵਰ ਹੋਏਗਾ ਤੇ ਜਿਹੜਾ 300 ਜਣਾਂ ਦਾ ਪ੍ਰੋਸੈਸ ਆ ਉਹ ਲੇਟ ਕਵਰ ਹੋਏਗਾ। ਇਸ ਕਰਕੇ ਜਿਹੜਾ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਆ, ਠੀਕ ਆ, ਉਹ 30 ਜਣਾਂ ਦੀ ਛੇਤੀ ਹੋ ਜੂਗੀ, ਠੀਕ ਆ, ਤੇ ਉਹਨਾਂ ਦਾ Medical ਵੀ ਨਾਲ ਦੀ ਨਾਲ ਹੋ ਜੂਗਾ। ਤੇ ਜਿਹੜੇ 300 ਜਣੇ ਫਿਰ ਉਹਨਾਂ ਦਾ ਮਤਲਬ ਜਿੱਦਾਂ ਦਾ ਡਾਕੂਮੈਂਟ ਸਬਮਿਟ ਹੋਈ ਜਾਂਦੇ ਆ, ਫਿਰ ਉੱਦਾਂ ਉੱਦਾਂ ਹੀ ਉਹਨਾਂ ਦਾ ਜਿਹੜਾ ਮਤਲਬ ਪ੍ਰੋਸੈਸ ਚੱਲੀ ਜਾਊਗਾ। ਇਹਦਾ ਕੋਈ ਮਤਲਬ ਖਾਸ ਕੋਈ ਟਾਈਮ ਪੀਰੀਅਡ ਨਹੀਂ ਹੁੰਦਾ ਵੀ ਇੰਨੇ ਸਮੇਂ ਦੇ ਬਾਅਦ ਹੀ ਤੁਸੀਂ ਮਤਲਬ ਕਿ ਤੁਹਾਨੂੰ ਮਤਲਬ ਤੁਹਾਡਾ Medical ਹੋਊਗਾ, ਇੰਨੇ ਸਮੇਂ ਦੇ ਬਾਅਦ ਹੀ ਜੁਆਇਨਿੰਗ ਹੋਊਗੀ। ਤੇ ਇਹਦਾ ਅਲੱਗ-ਅਲੱਗ ਜ਼ਿਲ੍ਹਿਆਂ ਦਾ ਅਲੱਗ-ਅਲੱਗ ਸਿਸਟਮ ਹੁੰਦਾ ਗਾ, ਤਾਂ ਇਹ ਵੀ ਚੀਜ਼ ਤੁਹਾਨੂੰ ਕਲੀਅਰ ਹੋ ਗਈ ਹੋਊਗੀ। ਤੇ ਬਾਕੀ ਟ੍ਰੇਨਿੰਗ ਬਾਰੇ ਆਪਾਂ ਜਿਹੜੀ ਅੱਗੇ ਗੱਲ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਤੇ ਇੱਕ ਬ੍ਰਦਰ ਦਾ ਕੁਐਸਚਨ ਸੀ ਪਹਿਲਾਂ ਪਿਛਲੀ ਵੀਡੀਓ ਦੇ ਵਿੱਚ, ਉਹ ਕਹਿੰਦਾ ਸੀ ਵੀ ਮੈਨੂੰ ਮਤਲਬ ਮੈਂ ਕੋਈ ਦਵਾਈ ਖਾ ਰਿਹਾ ਹੈਗਾ ਤੇ ਬਾਕੀ ਕਹਿੰਦਾ ਮੈਂ ਡੋਪ ਟੈਸਟ ਦੇਣਾ ਤੇ ਉਹਦੇ ਵਿੱਚ ਕੋਈ ਸਾਲਟ ਵਗੈਰਾ ਤਾਂ ਨਹੀਂ ਹੁੰਦਾ, ਤੇ ਹੁਣ ਕਹਿੰਦਾ ਮੈਂ ਦਵਾਈ ਜਿਹੜੀ ਬੰਦ ਕਰ ਦਿੰਦਾ। ਤਾਂ ਕੋਈ ਕੋਈ ਚੱਕਰ ਵਾਲੀ ਗੱਲ ਨਹੀਂ ਗੀ, ਜੇ ਤੁਸੀਂ ਦਵਾਈ ਬੰਦ ਕਰ ਦਿਓ, ਠੀਕ ਹੈ, ਤਾਂ ਬਾਹਲੀ ਵਧੀਆ ਗੱਲ ਹੈ, ਕਿਉਂਕਿ ਤੁਹਾਡੇ ਸਾਲਟ ਹੌਲੀ ਹੌਲੀ 10 ਕੁ ਦਿਨ ਦੇ ਵਿੱਚ ਜਾਂ ਹਫ਼ਤੇ ਦੇ ਵਿੱਚ ਉਹ ਤੁਹਾਡੇ ਮਤਲਬ ਯੂਰਿਨ ਦੇ ਵਿੱਚ ਆਉਣੇ ਬੰਦ ਹੋ ਜਾਣਗੇ, ਕਿਉਂਕਿ ਯੂਰਿਨ ਟੈਸਟ ਤੋਂ ਹੀ ਆਪਣਾ ਡੋਪ ਟੈਸਟ ਹੋਣਾ, ਠੀਕ ਆ। ਤੇ ਜੇ ਤੁਸੀਂ ਡਾਕਟਰ ਦੀ ਸਲਾਹ ਦੇ ਨਾਲ ਮਤਲਬ ਕਿ ਇਸ ਨੂੰ ਬੰਦ ਕਰ ਸਕਦੇ ਹੋ ਤਾਂ ਉਹਨੂੰ ਜ਼ਰੂਰ ਬੰਦ ਕਰ ਦਿਓ, ਠੀਕ ਹੈ। ਠੀਕ ਹੈ। ਤੇ ਉਸ ਤੋਂ ਬਾਅਦ ਇੱਕ ਬ੍ਰਦਰ ਨੇ ਪੁੱਛਿਆ, ਕਹਿੰਦਾ ਵੀ ਜਿਹੜੀ ਝਾਲਰ ਵਾਲੀ ਪੱਗ ਆ ਇਹਦਾ ਮੀਟਰ ਵੀ ਕਿੰਨੇ ਮੀਟਰ ਲੈਣੀ? ਇਹ ਮੀਟਰ ਦੇ ਹਿਸਾਬ ਨਾਲ ਨਹੀਂ ਹੁੰਦੀ ਬ੍ਰਦਰ, ਇਹ ਸਾਰਿਆਂ ਦੀ ਸੇਮ ਹੀ ਹੁੰਦੀ ਆ ਪੱਗ, ਠੀਕ ਆ, ਚਾਹੇ ਕੱਦ ਛੋਟਾ ਤੇ ਚਾਹੇ ਵੱਡਾ, ਠੀਕ ਆ, ਚਾਹੇ 5-7 ਵਾਲਾ ਤੇ ਚਾਹੇ 6 ਫੁੱਟ ਵਾਲਾ, ਠੀਕ ਆ। ਉਹਦੇ ਜਿਹੜੇ ਮਤਲਬ ਕਿ ਲੜ ਆਪਣੇ 6 ਲੜ ਲੱਗੇ ਹੁੰਦੇ ਆ, ਸੱਤਵਾਂ ਆ ਕੇ ਆਪਣਾ ਇੱਥੇ ਲੱਗ ਜਾਂਦਾ, ਠੀਕ ਆ। ਉਹ ਸੱਤਵਾਂ ਮਤਲਬ ਕਿ ਵਿੱਚ ਆਪਾਂ ਲਾ ਦਿੰਦੇ ਆ, ਤੇ ਇਹ ਮਤਲਬ 6 ਲੜੀ ਪੱਗ ਹੁੰਦੀ ਹੈ, ਸੱਤਵਾਂ ਲੜ ਆ ਕੇ ਵਿੱਚ ਲੱਗ ਜਾਂਦਾ, ਜਿਹਦੇ ਉੱਪਰ ਆਪਾਂ ਪੱਲੂ ਲਾਉਣਾ ਹੁੰਦਾ, ਉਸ ਤੋਂ ਬਾਅਦ ਝਾਲਰ ਲੱਗਦੀ ਹੈ, ਠੀਕ ਆ। ਤੇ ਇਸ ਬਾਰੇ ਵੀ ਆਪਾਂ ਡਿਟੇਲ ਦੇ ਵਿੱਚ ਗੱਲ ਕਰਾਂਗੇ ਵੀ ਝਾਲਰ ਪੱਲੂ ਕਿੱਦਾਂ ਲੱਗਦਾ ਹੈਗਾ, ਠੀਕ ਹੈ। ਇਹਦੀ ਵੀ ਇੱਕ ਸਿਮਟਰੀ ਹੁੰਦੀ ਆ ਵੀ ਪਹਿਲੇ ਤਿੰਨ ਲੜਾਂ ਤੇ ਹੁੰਦੀ ਆ ਤੇ ਕਿੱਦਾਂ ਮਤਲਬ ਝਾਲਰ ਪੱਲੂ ਲਾਉਣਾ ਹੈਗਾ, ਤੇ ਉਹ ਮੈਂ ਇਸ ਬਾਰੇ ਵੀ ਕਰਾਂਗੇ ਆਪਾਂ ਗੱਲ। ਤੇ ਇੱਕ ਬ੍ਰਦਰ ਨੇ ਪੁੱਛਿਆ, ਕਹਿੰਦਾ ਵੀ ਵਰਦੀ ਕਿੱਥੋਂ ਸਵਾਈ ਹੈ? ਮੈਂ ਪਹਿਲਾਂ ਹੀ ਬ੍ਰਦਰ ਇਹ ਗੱਲ ਕਹੀ ਸੀ ਵੀ ਜਿੱਥੇ ਜਿੱਥੇ ਤੁਸੀਂ ਭਰਤੀ ਹੋਏ ਆ ਜਾਂ ਜਿੱਥੋਂ ਵੀ ਤੁਸੀਂ ਬਿਲੋਂਗ ਕਰਦੇ ਆ, ਉਸ ਜ਼ਿਲ੍ਹੇ ਦੇ ਵਿੱਚ ਮਤਲਬ ਵਰਦੀਆਂ ਸਿਉਣ ਵਾਲੇ ਹੁੰਦੇ ਆ, ਠੀਕ ਹੈ, ਟੇਲਰ ਹੁੰਦੇ। ਤੁਸੀਂ ਇਹ ਤੁਹਾਨੂੰ ਆਪ ਨੂੰ ਹੀ ਐਫਰਟ ਕਰਨਾ ਪੈਣਾ, ਕਿਉਂਕਿ ਮੈਨੂੰ ਆਲ ਓਵਰ ਪੰਜਾਬ ਦਾ ਨਹੀਂ ਪਤਾ ਵੀ ਕਿੱਥੇ ਕਿੱਥੇ ਕੌਣ ਕਿੱਦਾਂ ਵਰਦੀ ਸਿਉਂਦਾ ਹੈਗਾ, ਠੀਕ ਆ। ਬਸ ਮੈਨੂੰ ਆਪਦੇ ਜ਼ਿਲ੍ਹੇ ਦਾ ਮੈਂ ਦੱਸਿਆ ਹੀ ਤੁਹਾਨੂੰ ਵੀ ਮੈਂ ਮੁਕਤਸਰ ਤੋਂ ਆ ਤੇ ਮੈਂ ਜਿਹੜੀ ਵਰਦੀ ਫਰੀਦਕੋਟੋਂ ਸਵਾਈ ਸੀਗੀ, ਤੇ ਬਾਕੀ ਮਤਲਬ ਜਿਹੜੇ ਨੇੜੇ ਤੇੜੇ ਦੇ ਹੈਗੇ ਉਹ ਮੈਨੂੰ ਕਾਲ ਕਰ ਵੀ ਰਹੇ ਨੇ, ਠੀਕ ਆ, ਤੇ ਮੈਂ ਉਹਨਾਂ ਨੂੰ ਦੱਸਤਾ ਹੈਗਾ। ਤੇ ਬਾਕੀ ਇਹ ਮਤਲਬ ਰਿਸਪੌਂਸਿਬਿਲਟੀ ਹੁਣ ਤੁਹਾਡੀ ਹੈ ਵਰਦੀ ਸਵਾਉਣੀ। ਮਤਲਬ ਵੀ ਜਿੱਦਾਂ ਕਹਿ ਦਈਏ ਵੀ ਹੁਣ ਆਲ ਓਵਰ ਪੰਜਾਬ ਬਾਰੇ ਕਿਸੇ ਨੂੰ ਨਹੀਂ ਪਤਾ ਹੁੰਦਾ ਵੀ ਕਿੱਥੇ ਸ਼ਾਪ ਕਿਹਦੀ ਹੈਗੀ ਆ, ਤਾਂ ਇਹ ਤੁਸੀਂ ਖੁਦ ਨੂੰ ਹੀ ਤੁਹਾਨੂੰ ਫਾਈਂਡ ਕਰਨੀ ਪੈਣੀ ਆ। ਤੇ ਇੱਕ ਬ੍ਰਦਰ ਨੇ ਪੁੱਛਿਆ, ਕਹਿੰਦਾ PP logo ਵਿੱਚ ਹੀ ਸਟਿਚ ਕਰਾਉਣੇ ਆ? ਤਾਂ ਅਸੀਂ ਵਿੱਚ ਹੀ ਸਟਿਚ ਕਰਵਾਏ ਸੀਗੇ, ਪਰ ਟ੍ਰੇਨਿੰਗ ਦੇ ਵਿੱਚ ਜਿਹੜੀ ਆਪਾਂ ਨੂੰ ਵਰਦੀ ਮਿਲਦੀ ਆ, ਉਹਦੇ ਵਿੱਚ ਜਿਹੜੇ ਲੋਗੋ ਹੁੰਦੇ ਆ ਉਹ ਆਪਾਂ ਨੂੰ ਓਪਨ ਲੋਗੋ ਮਿਲਦੇ ਆ। ਜਿੱਦਾਂ ਕਿ ਮਤਲਬ ਵੀ ਇਹ ਲੋਗੋ ਹੁਣ ਵਿੱਚ ਆ ਇਹਦੇ, ਤੇ ਜੇ ਇਹੀ ਦੇਖਿਆ ਜਾਵੇ ਜਾਂ ਇੱਦਾਂ ਹੈਗਾ, ਠੀਕ ਆ, ਤੇ ਇਹ ਲੋਗੋ ਮਤਲਬ ਮੰਨ ਕੇ ਚਲੋ ਵੀ ਉੱਪਰ ਲੱਗਦੇ ਆਪਣੇ ਬਕਸੂਏ ਨਾਲ, ਤੇ ਜਿਹੜੀਆਂ ਟ੍ਰੇਨਿੰਗ ਵਾਲੀਆਂ ਆਪਣੀਆਂ ਵਰਦੀਆਂ ਹੁੰਦੀਆਂ ਤੇ ਉਹਦੇ ਜਿਹੜੇ ਆਪਾਂ ਨੂੰ ਆਪਣਾ ਲੱਗਦੇ ਹੈਗੇ ਆ, ਠੀਕ ਆ, ਤੇ ਉਹ ਆਪਣੇ ਓਪਨ ਹੁੰਦੇ ਆ, ਮਤਲਬ ਬਕਸੂਏ ਵਾਲੇ ਹੁੰਦੇ ਆ, ਠੀਕ ਆ। ਉਹਨੂੰ ਆਪਾਂ ਲਾਹ ਕੇ ਲਾਉਣਾ, ਜਿੱਦਾਂ ਕਿ ਆਪਾਂ ਨੇਮ ਪਲੇਟ ਲਾਉਂਦੇ ਹੈਗੇ ਆ, ਠੀਕ ਆ। ਇੱਕ ਵਾਰ ਤੁਸੀਂ ਸਟਿਚ ਕਰਵਾ ਲਓ ਜਿਹੜੀ ਆਪਣੀ ਹੈਗੀ ਨਾਰਮਲ ਵਰਦੀ ਹੈਗੀ ਆ, ਤੇ ਜਿਹੜੀ ਤੁਹਾਨੂੰ ਟ੍ਰੇਨਿੰਗ ਟਾਈਮ ਮਿਲਣੀ ਹੈਗੀ ਉੱਥੇ ਉੱਥੇ ਸਿਉਂ ਕੇ ਦੇਣਗੇ, ਉਹਦੇ ਜਿਹੜੇ ਉਹ ਮਤਲਬ ਉਹ ਲੱਗੇ ਨਹੀਂ ਹੋਣਗੇ, ਠੀਕ ਹੈ, ਤੇ ਉਹ ਤੁਹਾਨੂੰ ਮਤਲਬ ਕਿ ਲਾਉਣੇ ਪਿਆ ਕਰਨਗੇ ਜਦੋਂ ਤੁਸੀਂ ਮਤਲਬ ਕਿ ਉਹਨੂੰ ਧੋਣਾ, ਪ੍ਰੈਸ ਕਰਾਉਣੀ ਜਾਂ ਜਿਵੇਂ ਮਰਜ਼ੀ ਆ। ਇੱਕ ਬ੍ਰਦਰ ਦਾ ਕੁਐਸਚਨ ਹੈ, ਕਹਿੰਦਾ Medical ਕਿੰਨੇ ਦਿਨ ਚੱਲਣਾ ਹੈਗਾ? ਤੇ ਬ੍ਰਦਰ ਮੈਂ ਉਹੀ ਗੱਲ ਪਹਿਲਾਂ ਕਹਿ ਤੀ ਵੀ ਜੇ ਘੱਟ ਜਣੇ ਆ, ਓਬਵੀਅਸਲੀ ਘੱਟ ਟਾਈਮ ਲੱਗੂਗਾ, ਠੀਕ ਹੈ, ਬਟ ਇੱਕ ਕੈਂਡੀਡੇਟ ਨੂੰ ਕਮ ਸੇ ਕਮ 2 ਦਿਨ ਲੱਗ ਜਾਂਦੇ ਆ Medical ਕਰਾਉਣ ਤੇ। ਸਾਨੂੰ ਵੀ 2 ਦਿਨ ਲੱਗ ਗਏ ਸੀ, ਕਿਉਂਕਿ ਹਾਫ ਜਿਹੜੇ ਟੈਸਟ ਆ ਉਹ ਪਹਿਲੇ ਦਿਨ ਹੋਏ ਸੀ, ਹਾਫ ਟੈਸਟ ਅਗਲੇ ਦਿਨ ਹੋਏ ਸੀਗੇ, ਤੇ ਵੀ ਮਤਲਬ ਕਾਫੀ ਟੈਸਟ ਹੁੰਦੇ ਆ ਤੇ ਟਾਈਮ 2 ਦਿਨ ਦਾ ਕਰੀਬ ਲੱਗ ਜਾਂਦਾ। ਤੇ ਜੇ ਹੱਦੋਂ ਹੀ ਜ਼ਿਆਦਾ ਕਈ ਵਾਰੀ ਮਤਲਬ ਥੋੜ੍ਹੀ ਮੋਟੀ ਪ੍ਰੋਬਲਮ ਆਉਂਦੀ ਹੈ, ਰੱਬ ਨਾ ਕਰੇ ਆਵੇ, ਤੇ ਫਿਰ ਦਿਨ ਵੱਧ ਵੀ ਲੱਗ ਜਾਂਦੇ ਆ। ਤੇ ਇੱਕ ਬ੍ਰਦਰ ਨੇ ਪੁੱਛਿਆ, ਕਹਿੰਦਾ ਵੀ ਜਾੜ ਕਢਵਾਈ ਆ, ਤੇ ਐਡਾ ਕੋਈ ਖਾਸ ਚੱਕਰ ਵਾਲੀ ਗੱਲ ਨਹੀਂ ਗੀ, ਤੇ ਗੱਲ ਇੰਨੀ ਹੈ ਵੀ ਤੁਹਾਡੇ ਦੰਦ ਕਲੀਨ ਹੋਣੇ ਚਾਹੀਦੇ, ਵੀ ਜ਼ਿਆਦਾ ਮਤਲਬ ਵੀ ਉਹਨਾਂ ਦੇ ਕੈਵਿਟੀ ਵਗੈਰਾ ਨਾ ਹੋਵੇ। ਤੇ ਬਾਕੀ ਕੋਈ ਐਡਾ ਮਤਲਬ ਜਿਨ੍ਹਾਂ ਦੇ ਕੈਪ ਚੜ੍ਹਿਆ ਹੋਇਆ, ਕੈਪ ਵਾਲੀ ਵੀ ਕੋਈ ਇਸ਼ੂ ਨਹੀਂ ਵਾਲੀ ਗੱਲ ਨਹੀਂ ਹੈਗੀ ਕੋਈ। ਮਤਲਬ ਇਹ ਡਾਕਟਰ ਦੇ ਮੂਡ ਤੇ ਡਿਪੈਂਡ ਕਰਦਾ ਵੀ ਉਹਦਾ ਮੂਡ ਕਿੱਦਾਂ ਦਾ ਹੈਗਾ, ਠੀਕ ਆ। ਇਹ Medical ਪ੍ਰੋਸੈਸ ਇੱਦਾਂ ਦਾ ਹੁੰਦਾ। ਕਈ ਵਾਰੀ ਜੇ ਡਾਕਟਰ ਸਹੀ ਮੂਡ ਦੇ ਵਿੱਚ ਬੈਠਾ ਤਾਂ ਉਹ ਵੈਸੇ ਵੀ ਮਤਲਬ ਕਲੀਅਰ ਕਰ ਦਿੰਦੇ ਆ, ਠੀਕ ਆ। ਜੇ ਉਹ ਉੱਦਾਂ ਦੇ ਮੂਡ 'ਚ ਬੈਠਾ, ਕਈ ਵਾਰੀ ਘਰੋਂ ਬੰਦਾ ਉੱਦਾਂ ਦਾ ਲੜ ਲੁੜ ਕੇ ਆਇਆ ਹੁੰਦਾ ਹੈ ਨਾ, ਤੇ ਉਹ ਸਹੀ ਨੂੰ ਵੀ ਫਿਰ ਗਲਤ ਕਰ ਦਿੰਦਾ। ਤਾਂ ਮਤਲਬ ਇੱਦਾਂ ਕਈ ਵਾਰੀ ਮੂਡ 'ਤੇ ਵੀ ਡਿਪੈਂਡ ਕਰਦਾ, ਬਟ ਆਲ ਓਵਰ ਜਿਹੜੇ ਡਾਕਟਰ ਹੁੰਦੇ ਆ ਉਹ ਮਤਲਬ ਜੋ ਜਿੱਦਾਂ Medical ਹੁੰਦਾ ਆ। ਮੈਂ ਆਪਣੀ ਗੱਲ ਕਰਦਾ ਵੀ ਮੇਰੇ ਇੱਕ ਵੀ ਮਤਲਬ MH ਨਹੀਂ ਪਈ ਸੀਗੀ ਮਹਾਰਾਜ ਦੀ ਕਿਰਪਾ ਨਾਲ, ਤੇ ਮੈਂ ਆਲ ਓਵਰ ਫਿਟ ਸੀਗਾ, ਤੇ ਮੇਰਾ 2 ਦਿਨ ਦੇ ਵਿੱਚ Medical ਕਲੀਅਰ ਹੋ ਗਿਆ ਸੀਗਾ, ਤੇ ਮੈਂ ਫਿਟਨੈਸ ਸਰਟੀਫਿਕੇਟ ਜਿਹੜਾ ਬਾਅਦ ਵਿੱਚ ਪੁਲਿਸ ਲਾਈਨ 'ਚ ਮੈਂ ਕਰਵਾਤਾ ਸੀਗਾ, ਠੀਕ ਹੈ। ਤੇ ਬ੍ਰਦਰ ਨੇ ਪੁੱਛਿਆ, ਕਹਿੰਦਾ ਵੀ ਸਟੱਡੀ ਲਈ ਟਾਈਮ ਮਿਲ ਜਾਂਦਾ ਟ੍ਰੇਨਿੰਗ ਦੇ ਵਿੱਚ? ਤੇ ਮਿਲ ਜਾਂਦਾ ਟਾਈਮ ਯਾਰ, ਕੱਢਣਾ ਪੈਂਦਾ ਗਾ। ਤਾਂ ਆਪਦਾ ਤੁਹਾਨੂੰ ਦੱਸਦਾ ਮੈਂ ਸ਼ਡਿਊਲ ਟ੍ਰੇਨਿੰਗ ਦਾ ਪਾਊਂਗਾ ਮੈਂ ਵੀ ਕਿੱਦਾਂ ਕਿੱਦਾਂ ਟ੍ਰੇਨਿੰਗ ਦੇ ਵਿੱਚ ਕੀ ਕੁਛ ਹੁੰਦਾ ਗਾ, ਤੇ ਉਹਦੇ ਵਿੱਚ ਤੁਸੀਂ ਦੇਖ ਲਓ ਫਿਰ ਵੀ ਟਾਈਮ ਨਿਕਲਿਆ ਤਾਂ ਟਾਈਮ ਤੁਹਾਨੂੰ ਖੁਦ ਨੂੰ ਕੱਢਣਾ ਪੈਣਾ, ਤੁਹਾਨੂੰ ਕਿਸੇ ਉਸਤਾਦ ਸਾਹਿਬਾਨ ਨੇ ਟਾਈਮ ਨਹੀਂ ਦੇਣਾ ਗਾ, ਠੀਕ ਹੈ। ਤੁਸੀਂ ਰਿਕੁਐਸਟ ਵੀ ਕਰੋਗੇ ਮੈਂ ਪੜ੍ਹਦਾ, ਉਹ ਕਹਿਣਗੇ ਪੜ੍ਹ।
ਬਟ ਆਪਦੇ ਟਾਈਮ 'ਚ ਪੜ੍ਹੋ। ਮਤਲਬ ਵੀ ਸ਼ਡਿਊਲ ਹੈ ਟ੍ਰੇਨਿੰਗ ਦਾ ਸੁਬਾਹ ਤੋਂ ਲੈ ਕੇ ਸ਼ਾਮ ਦਾ, ਉਹ ਤੁਹਾਨੂੰ ਫੋਲੋ ਕਰਨਾ ਹੀ ਪੈਣਾ, ਉਸ ਤੋਂ ਤੁਸੀਂ ਭੱਜ ਨਹੀਂ ਸਕਦੇ, ਠੀਕ ਹੈ। ਤੇ ਉਹ ਆਪਾਂ ਟ੍ਰੇਨਿੰਗ ਵਾਲੀ ਵੀਡੀਓ ਵਿੱਚ ਆਪਾਂ ਕਰਾਂਗੇ। ਤੇ ਬਾਕੀ ਟਾਈਮ ਕੱਢ ਸਕਦੇ ਹਾਂ ਆਪਾਂ, ਬੁੱਕਸ ਵਗੈਰਾ ਲੈ ਕੇ ਜਾ ਸਕਦੇ ਹਾਂ ਰਾਤ ਨੂੰ। ਮੰਨ ਕੇ ਚਲੋ ਆਪਾਂ ਸ਼ਾਮੀ 8-9 ਵਜੇ ਫ੍ਰੀ ਹੁੰਦੇ ਹਾਂ, ਜੇ ਤੁਸੀਂ 8-9 ਵਜੇ ਸੌਣਾ ਚਾਹੁੰਦੇ ਤੁਸੀਂ ਸੌਂ ਸਕਦੇ ਹੋ, ਤੇ 8 ਤੋਂ ਤੁਸੀਂ 12 ਵਜੇ ਤੱਕ ਪੜ੍ਹਨਾ ਚਾਹੁੰਦੇ ਆ ਤੁਸੀਂ ਪੜ੍ਹ ਸਕਦੇ ਹੋ। ਪਰ ਵੈਸੇ ਬੰਦਾ ਥੱਕਿਆ ਬਹੁਤ ਹੁੰਦਾ ਯਾਰ, ਤੇ ਘੰਟਾ ਕੁ ਮਸਾਂ ਪੜ੍ਹਿਆ ਜਾਂਦਾ, ਕਿਉਂਕਿ ਅਸੀਂ ਇਹ ਚੀਜ਼ ਫੇਸ ਕਰ ਚੁੱਕੇ ਹਾਂ ਵੀ ਨਹੀਂ ਟਾਈਮ ਲੱਗਦਾ ਹੈਗਾ, ਬਹੁਤ ਘੱਟ ਟਾਈਮ ਲੱਗਦਾ। ਤੇ ਅੱਗੇ ਇੱਕ ਬ੍ਰਦਰ ਨੇ ਪੁੱਛਿਆ ਵੀ ਮੈਡੀਕਲ ਬਾਅਦ ਵਰਦੀ ਸਵਾਈਏ ਕਿ ਹੁਣੇ ਸਵਾਈਏ? ਬ੍ਰਦਰ ਸਵਾ ਲਓ ਯਾਰ, ਤੁਸੀਂ ਭਰਤੀ ਹੋ ਗਏ ਹੋ, ਤੁਹਾਨੂੰ ਟੈਨਸ਼ਨ ਕਾਹਦੀ ਆ ਹੁਣ ਤੁਸੀਂ ਵਰਦੀ ਨਹੀਂ ਸਵਾ ਸਕਦੇ? ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ, ਵਰਦੀ ਸਵਾ ਲਓ, ਤੁਹਾਡੇ ਤੋਂ ਡਿਊਟੀਆਂ ਲੈਣੀਆਂ, ਤੇ ਇਹ ਨਾ ਹੋਵੇ ਕਿਤੇ ਤੁਹਾਡੇ ਕੋਲੇ ਵਰਦੀ ਨਾ ਹੋਵੇ ਤੇ ਤੁਹਾਡੇ ਸਿਰ ਤੇ ਡਿਊਟੀਆਂ ਪਾ ਦੇਣ ਤੇ ਫਿਰ ਤੁਸੀਂ ਭੱਜੇ ਫਿਰੋ ਵੀ ਸਾਡੇ ਕੋਲੇ ਵਰਦੀ ਹੈ ਨਹੀਂ, ਤੇ ਬਹਾਨਾ ਤੁਹਾਡਾ ਕੋਈ ਚੱਲਣਾ ਨਹੀਂ ਗਾ। ਮੈਂ ਪਹਿਲਾਂ ਇਹ ਗੱਲ ਕਲੀਅਰ ਕਰਤੀ ਆ, ਠੀਕ ਹੈ। ਤੇ ਇੱਕ ਯਾਰ ਕੁਐਸਚਨ ਆ ਰਿਹਾ ਹੈਗਾ ਵੀ ਕਹਿੰਦੇ ਅਸੀਂ ਜਨਰਲ ਤੋਂ, ਮਤਲਬ ਜਨਰਲ ਕੈਟਾਗਰੀ ਤੋਂ, ਤੇ ਸਾਨੂੰ ਫਰੀਡਮ ਫਾਈਟਰ ਦੇ ਵਿੱਚ ਪਾਤਾ, WPP ਦੇ ਵਿੱਚ ਪਾਤਾ। WPP ਮਤਲਬ ਵਾਰਡ ਆਫ ਪੁਲਿਸ ਪਰਸਨਲ। ਤਾਂ ਯਾਰ ਇੱਦਾਂ ਨਹੀਂ ਹੁੰਦਾ ਗਾ, ਮੇਰੇ ਅਕੋਰਡਿੰਗ ਨਹੀਂ ਇਹ ਚੀਜ਼ ਹੁੰਦੀ ਗੀ, ਮਤਲਬ ਜਾਂ ਮਹਿਕਮੇ ਦੇ ਅਕੋਰਡਿੰਗ ਇਹ ਚੀਜ਼ ਨਹੀਂ ਹੁੰਦੀ ਵੀ ਮਤਲਬ ਵੀ ਜਨਰਲ ਕੋਟੇ ਵਾਲਾ ਬੰਦਾ ਉਹਨੂੰ WPP ਕੋਟੇ ਵਿੱਚ ਪਾ ਦਿੱਤਾ ਜਾਵੇ ਜਾਂ ਫਰੀਡਮ ਫਾਈਟਰ 'ਚ। ਇਹ ਸਪੈਸ਼ਲ ਕੋਟੇ ਆ, ਠੀਕ ਆ। ਫਰੀਡਮ ਫਾਈਟਰ ਕੋਟਾ ਉਸ ਨੂੰ ਮਿਲੂਗਾ ਜਿਹਦੇ ਮਤਲਬ ਕਿ ਦਾਦਾ ਜਾਂ ਫਾਦਰ ਸਾਹਿਬ ਨੇ ਕੋਈ ਜੰਗ ਦੇ ਵਿੱਚ ਹਿੱਸਾ ਲਿਆ ਸੀਗਾ, ਜਾਂ ਕੋਈ ਮਤਲਬ ਆਜ਼ਾਦੀ ਦੇ ਘੋਲ ਵਿੱਚ ਮਤਲਬ ਕਿ ਉਹਨਾਂ ਨੇ ਜਿਵੇਂ ਕਹਿ ਸਕਦੇ ਹਾਂ ਵੀ ਲੜਾਈ ਲੜੀ ਆ ਆਜ਼ਾਦੀ ਦੇ ਘੋਲ, ਉਹਨੂੰ ਕਹਿੰਦੇ ਫਰੀਡਮ ਫਾਈਟਰ, ਠੀਕ ਆ, ਆਜ਼ਾਦੀ ਦੇ ਘੋਲ ਵਿੱਚ ਹਿੱਸਾ ਲਿਆ ਹੋਵੇ। ਤੇ WPP quota ਉਹ ਹੈਗਾ ਵੀ ਜਿਨ੍ਹਾਂ ਦੇ ਫਾਦਰ ਜਾਂ ਮਦਰ ਨੇ ਖਾੜਕੂਵਾਦ ਦੇ ਦੌਰਾਨ ਵੀ ਮਤਲਬ ਕਿ ਮੁਕਾਬਲਿਆਂ ਦੇ ਵਿੱਚ ਮਤਲਬ ਕਿ ਆਪਣਾ ਜਿਹੜਾ ਯੋਗਦਾਨ ਦਿੱਤਾ ਸੀਗਾ ਤੇ ਉਹਦੇ ਸਰਟੀਫਿਕੇਟ ਬਣੇ ਹੋਣਗੇ, ਉਹ WPP ਕੋਟੇ ਦੇ ਵਿੱਚ ਭਰਤੀ ਹੁੰਦੇ ਆ। ਤਾਂ ਇਹ ਮੈਨੂੰ ਸਮਝ ਨਹੀਂ ਲੱਗੀ ਵੀ ਇਹ ਕਿੱਦਾਂ ਐਤਕੀ ਕਿੱਦਾਂ ਕੀਤਾ ਹੈਗਾ, ਬਟ ਇਹ ਪੋਸੀਬਲ ਨਹੀਂ ਹੈਗੀ ਚੀਜ਼ ਵੀ ਜਨਰਲ ਕੋਟੇ ਵਾਲਾ ਬੰਦਾ ਜਿਹਨੇ ਜਨਰਲ ਕੋਟਾ ਭਰਿਆ ਜਾਂ SC quota ਭਰਿਆ ਵੀ ਉਹਨੂੰ ਫਰੀਡਮ ਫਾਈਟਰ ਕੋਟਾ ਦੇ ਦੇਣ ਜਾਂ WPP quota ਦੇ ਦੇਣ, ਇੰਪੋਸੀਬਲ, ਠੀਕ ਹੈ। ਤੇ ਬਾਕੀ ਕੋਈ ਗੱਲ ਨਹੀਂ, ਇਸ ਚੀਜ਼ ਬਾਰੇ ਕਨਫਰਮ ਕਰਕੇ ਦੱਸ ਦੂੰਗਾ, ਪਰ ਇਹ ਚੀਜ਼ ਮੈਂ ਮਤਲਬ ਤੁਹਾਨੂੰ
ਇਹ ਗੱਲ ਕਹਿ ਰਿਹਾ ਵੀ ਜਿਹੜਾ ਬੰਦਾ WPP ਕੋਟੇ ਦਾ, WPP
ਕੋਟੇ ਵਾਲਾ ਹੀ ਭਰਤੀ ਹੋਊਗਾ ਜਿਹਦੇ ਕੋਲ ਸਰਟੀਫਿਕੇਟ ਹੋਊਗਾ, ਕਿਉਂਕਿ ਸਰਟੀਫਿਕੇਟ ਲੱਗਦੇ ਨਾਲ, ਵੈਰੀਫਿਕੇਸ਼ਨਾਂ ਹੁੰਦੀਆਂ, ਠੀਕ ਹੈ, FIR ਵਗੈਰਾ ਲੱਗਦੀਆਂ ਪੁਰਾਣੀਆਂ ਨਾਲ। ਤੁਸੀਂ ਜਨਰਲ ਮਤਲਬ ਜਾਂ SC ਬੰਦਾ ਇਹਨਾਂ ਕੋਟਿਆਂ ਨੂੰ ਲੈ, ਮਤਲਬ ਹਾਂ ਕੈਟਾਗਰੀ ਜੋ ਮਰਜ਼ੀ ਹੋਵੇ, ਪਰ ਮਤਲਬ ਕਿ ਇਹ ਚੀਜ਼ ਫੁੱਲਫਿਲ ਹੋਣੀ ਚਾਹੀਦੀ ਬੰਦੇ ਕੋਲੇ ਵੀ ਜਾਂ ਤਾਂ ਉਹਦੇ ਫਾਦਰ ਸਾਹਿਬ ਜਾਂ ਮਦਰ ਸਾਹਿਬ ਨੇ ਮਤਲਬ ਮੁਕਾਬਲਿਆਂ ਦੇ ਵਿੱਚ ਆਪਣਾ ਕੀ ਮਤਲਬ ਯੋਗਦਾਨ ਦਿੱਤਾ ਹੋਵੇ, ਜਾਂ ਫਿਰ ਉਹਨਾਂ ਦੇ ਦਾਦੇ ਪੜਦਾਦੇ ਜਾਂ ਮਤਲਬ ਕਿਸੇ ਨੇ ਵੀ ਆਜ਼ਾਦੀ ਦੇ ਘੋਲ ਵਿੱਚ ਮਤਲਬ ਕਿ ਆਪਣਾ ਯੋਗਦਾਨ ਦਿੱਤਾ ਹੋਵੇ। ਇਹ ਇੱਦਾਂ ਨਹੀਂ ਹੋ ਸਕਦਾ ਗਾ, ਮੈਂ ਇਸ ਚੀਜ਼ ਨੂੰ ਡਿਨਾਈ ਕਰਦਾ। ਤੇ ਇੱਕ ਬ੍ਰਦਰ ਨੇ ਪੁੱਛਿਆ ਵੀ ਫੁੱਟ ਫਲੈਟ ਆ, ਕਹਿੰਦੇ ਵੀ ਐਕਸਰੇ ਕਰਵਾਉਣ ਲਈ ਗਿਆ ਹੈਗਾ। ਹਾਂ ਬ੍ਰਦਰ, ਕਹਿ ਦਿੰਦੇ ਆ ਕਈ ਵਾਰ ਵੀ ਜੇ ਤੁਹਾਡਾ ਜ਼ਿਆਦਾ ਹੀ ਫੁੱਟ ਫਲੈਟ ਆ, ਹਨਾ, ਮਤਲਬ ਕਿ ਤੁਹਾਡਾ ਪੈਰ ਚਪਟਾ ਆ, ਤਾਂ ਤੁਸੀਂ ਅੱਗੇ ਜਿਹੜਾ ਮਤਲਬ ਕਿ ਉਹਨੂੰ ਉਹਦੀ ਮਤਲਬ ਜਿਵੇਂ MH ਪਾਤੀ ਸਪੋਜ਼ ਕਰੋ, ਹਨਾ, ਵੀ ਉਹਨੂੰ ਕਹਿ ਤਾ ਵੀ ਤੂੰ ਚੈੱਕ ਕਰਵਾ ਕੇ। ਹਾਂ, ਸਾਡੇ ਵਾਰੀ ਵੀ ਹੋਇਆ ਸੀਗਾ ਤੇ ਕਈਆਂ ਨੂੰ ਕਿਹਾ ਸੀਗਾ ਵੀ ਇਹਦੀ ਮਤਲਬ ਐਕਸਰਾ ਕਰਵਾਓ, ਵੀ ਕਈ ਵਾਰੀ ਹੱਡੀ ਵਗੈਰਾ ਟੁੱਟੀ ਹੁੰਦੀ ਤਾਂ ਕਰਕੇ ਪੈਰ ਦਬ ਜਾਂਦਾ, ਤੇ ਉਹ ਕੋਈ ਇਸ਼ੂ ਨਹੀਂ ਗਾ, ਜੇ ਤੁਹਾਡੀ ਹੱਡੀ ਸਹੀ ਹੋਈ ਤੁਹਾਨੂੰ ਕਲੀਅਰ ਕਰ ਦਿੱਤਾ ਜਾਊਗਾ, ਫਿੱਟ ਕਰ ਦਿੱਤਾ ਜਾਊਗਾ।
ਤੇ ਇੱਕ ਬ੍ਰਦਰ ਨੇ ਪੁੱਛਿਆ ਵੀ ਵਰਦੀ ਦਾ ਕੱਪੜਾ ਕਿੱਥੋਂ ਮਿਲਦਾ ਗਾ ਤੇ ਵਰਦੀ ਫੁੱਲ ਬਾਜੂ ਸਵਾਈ ਕਿ ਹਾਫ ਬਾਜੂ। ਤਾਂ ਇਹ ਚੀਜ਼ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਵੀ ਜਿਹੜੀ ਤੁਹਾਡੀ ਵਰਦੀ ਆ, ਉਹ ਹਾਫ ਬਾਜੂ ਹੋਊਗੀ, ਕਿਉਂਕਿ ਤੁਸੀਂ ਰਿਕਰੂਟ ਹੋ ਹਜੇ, ਠੀਕ ਹੈ। ਤੇ ਤੁਸੀਂ ਹਾਫ ਬਾਜੂ ਜਿਹੜੀ ਵਰਦੀ ਆ, ਉਹ ਹੀ ਸਵਾਉਣੀ ਹੈਗੀ ਆ, ਕਿਤੇ ਫੁੱਲ ਬਾਜੂ ਨਾ ਸਵਾ ਲਿਓ ਤੇ ਉਹ ਤੁਹਾਡੀ ਰਿਜੈਕਟ ਕਰ ਦੇਣੀ ਆ ਟ੍ਰੇਨਿੰਗ ਸੈਂਟਰ ਦੇ ਵਿੱਚ, ਠੀਕ ਹੈ। ਤੇ ਵੈਸੇ ਵੀ ਤੁਸੀਂ ਮੰਨ ਕੇ ਚੱਲੋ ਵੀ ਜਦੋਂ ਜਾਓਗੇ ਟ੍ਰੇਨਿੰਗ ਸੈਂਟਰ, ਤੁਸੀਂ ਇਹੀ ਵਰਦੀਆਂ ਪਾਉਣੀਆਂ ਫਿਲਹਾਲ ਉੱਥੇ, ਜਦੋਂ ਤੱਕ ਤੁਹਾਨੂੰ ਨਵੀਂ ਵਰਦੀਆਂ ਨਹੀਂ ਮਿਲ ਜਾਂਦੀਆਂ, ਤਾਂ ਉੱਥੇ ਫੁੱਲ ਬਾਜੂ ਨਹੀਂ ਚੱਲਣੀ। ਇਸ ਕਰਕੇ ਆਪਦੀ ਜਿਹੜੀ ਹਾਫ ਬਾਜੂ ਹੀ ਸਵਾਇਓ। ਤੇ ਜਿਹੜਾ ਵਰਦੀ ਦਾ ਕੱਪੜਾ, ਉਹ ਜਾਂ ਤਾਂ ਕਿਸੇ ਸ਼ਾਪ ਤੋਂ ਪੁੱਛ ਲਿਓ, ਠੀਕ ਹੈ, ਤੇ ਨਹੀਂ ਫਿਰ ਜਿਹੜੇ ਸਪੈਸ਼ਲਿਸਟ ਵਰਦੀਆਂ ਹੀ ਸਿਉਂਦੇ ਆ, ਠੀਕ ਆ, ਤੇ ਉਹਨਾਂ ਕੋਲੇ ਕੱਪੜਾ ਸਾਰਾ ਹੁੰਦਾ ਹੈਗਾ, ਅਸੈਸਰੀਜ਼ ਵਗੈਰਾ ਵੀ ਹੁੰਦੀਆਂ। ਤੇ ਇਹ ਤੁਸੀਂ ਖੁਦ ਐਫਰਟ ਲਾਉਣਾ ਹੈਗਾ ਤੇ ਇਹਦੇ ਬਾਰੇ ਮੈਂ ਕੁਝ ਜ਼ਿਆਦਾ ਨਹੀਂ ਕਹਿ ਸਕਦਾ, ਕਿਉਂਕਿ ਮੇਰਾ ਕਿਸੇ ਵੀ ਨਾਲ ਕੋਈ ਲਿੰਕ ਨਹੀਂ ਹੈਗਾ ਇੱਦਾਂ, ਠੀਕ ਹੈ। ਇਹ ਤੁਸੀਂ ਆਪਦੇ ਬਿਹਾਫ 'ਤੇ ਕਰਨਾ ਹੈਗਾ। ਤੇ ਫਿਰ ਅੱਗੇ ਕਿਸੇ ਨੇ ਪੁੱਛਿਆ, ਕਹਿੰਦੇ ਵੀ ਆਪਾਂ ਨੂੰ ਪੁਲਿਸ ਲਾਈਨ ਦੇ ਵਿੱਚ ਜੁਆਇਨਿੰਗ ਤੋਂ ਬਾਅਦ ਕੁਆਟਰ ਮਿਲ ਜੂਗਾ? ਬ੍ਰਦਰ, ਇਹ ਚੀਜ਼ ਵੀ ਡਿਪੈਂਡ ਕਰਦੀ ਹੈਗੀ ਆ ਵੀ ਮਤਲਬ ਵੀ ਪੁਲਿਸ ਲਾਈਨ ਦੇ ਵਿੱਚ ਕੁਆਟਰ ਹੈ ਜਾਂ ਨਹੀਂ ਹੈ, ਜਾਂ ਮੋਸਟਲੀ ਪੁਲਿਸ ਲਾਈਨ ਦੇ ਵਿੱਚ ਬੈਰਕਾਂ ਬਣੀਆਂ ਹੁੰਦੀਆਂ ਤੇ ਜਿਹੜੇ ਨਵੇਂ ਰਿਕਰੂਟਸ ਆ ਤੇ ਉਹਨਾਂ ਨੂੰ ਬੈਰਕਾਂ ਦੇ ਵਿੱਚ ਹੀ ਰੱਖਿਆ ਜਾਂਦਾ, ਕਿਉਂਕਿ ਉਹ ਫੈਮਿਲੀ ਕੁਆਟਰਸ ਹੁੰਦੇ ਆ ਤੇ ਉਹ ਜਿਹੜੇ ਨਵੇਂ ਭਰਤੀ ਉਹਨਾਂ ਨੂੰ ਨਹੀਂ ਦਿੱਤੇ ਜਾਂਦੇ। ਤੇ ਰੇਅਰ ਚਾਂਸ ਆ ਕਿ ਦੇ ਦੇਣ, ਮਤਲਬ ਕਿ ਵੀ ਜਦੋਂ ਵੀ ਜਾਂ ਬੈਰਕਾਂ ਫੁੱਲ ਹੋਣ ਤੇ ਨਹੀਂ ਤਾਂ ਤੁਸੀਂ ਮਤਲਬ ਕਿ ਤੁਹਾਨੂੰ ਮਤਲਬ ਜਿਹੜੀ ਰਿਸਪੌਂਸਿਬਿਲਟੀ ਹੈ, ਇਹ ਸੀਨੀਅਰ ਅਫਸਰਾਂ ਦੀ ਹੋਊਗੀ, ਕਿਉਂਕਿ ਤੁਸੀਂ ਨਵੇਂ ਭਰਤੀ, ਤੁਹਾਨੂੰ ਕੁਛ ਨਹੀਂ ਪਤਾ ਤੇ ਉਹ ਆਪੇ ਇਸ ਚੀਜ਼ ਨੂੰ ਮਤਲਬ ਕਿ ਮੈਨੇਜ ਕਰਨਗੇ, ਠੀਕ ਆ। ਤੁਹਾਨੂੰ ਟੈਨਸ਼ਨ ਲੈਣ ਵਾਲੀ ਲੋੜ ਨਹੀਂ ਹੈਗੀ, ਤੁਹਾਨੂੰ ਪੁਲਿਸ ਲਾਈਨ ਦੇ ਵਿੱਚ ਹੀ ਰੱਖਿਆ ਜਾਊਗਾ, ਬੇਫਿਕਰ ਰਹੋ। ਤੇ ਇੱਕ ਬ੍ਰਦਰ ਨੇ ਪੁੱਛਿਆ, ਕਹਿੰਦਾ ਕਲਰ ਬਲਾਈਂਡਨੈਸ ਆ ਮੈਨੂੰ ਤੇ ਵੀ ਕੋਈ ਪ੍ਰੋਬਲਮ ਜੇ ਉਹ ਨਾ ਇੱਕ ਬੁੱਕ ਹੁੰਦੀ ਆ, ਠੀਕ ਆ, ਉਹਦੇ ਵਿੱਚ ਮਤਲਬ ਕਿ ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਉਹ ਲਿਖੇ ਹੁੰਦੇ ਆ, ਹਿਡਨ ਵਰਡਸ ਲਿਖੇ ਹੁੰਦੇ ਆ ਤੇ ਉਹ ਤੁਸੀਂ ਰੀਡ ਕਰਨੇ ਹੁੰਦੇ ਆ, ਠੀਕ ਆ। ਉਹ ਜਿੱਦਾਂ ਜਿੱਦਾਂ ਮਤਲਬ ਗੂੜ੍ਹਾ ਹੁੰਦਾ, ਫਿਰ ਫਿੱਕੇ ਹੁੰਦੇ ਜਾਂਦੇ, ਫਿੱਕੇ ਹੁੰਦੇ ਜਾਂਦੇ ਆ ਤੇ ਉਹ ਤੁਸੀਂ ਰੀਡ ਕਰਨੇ ਹੁੰਦੇ ਆ। ਤੇ ਉਹ ਵੀ ਫਿਰ ਡਿਪੈਂਡ ਕਰਦਾ ਵੀ ਡਾਕਟਰ ਕਿੱਦਾਂ ਦਾ ਆ, ਠੀਕ ਆ, ਤੇ ਤੁਸੀਂ ਪੜ੍ਹ ਪਾਉਂਦੇ ਹੋ, ਕੁਛ ਕੁ ਪੜ੍ਹ ਸਕਦੇ ਹੋ। ਜਿਵੇਂ ਸਪੋਜ਼ ਕਰੋ ਤੁਸੀਂ 10 ਪੰਨੇ ਪਲਟੇ, 10 ਦੇ ਵਿੱਚੋਂ ਤੁਸੀਂ 6 ਵੀ ਪੜ੍ਹੇ, ਤਾਂ ਡਾਕਟਰ ਉਸ ਅਕੋਰਡਿੰਗ ਫਿਰ ਆਪਣਾ ਰਿਜ਼ਲਟ ਦੇ ਦਿੰਦਾ ਵੀ ਠੀਕ ਆ। ਤੇ ਉਸ ਤੋਂ ਬਾਅਦ ਇੱਕ ਬ੍ਰਦਰ ਨੇ ਪੁੱਛਿਆ, ਕਹਿੰਦੇ ਵੀ ਡਾਕੂਮੈਂਟ ਸਬਮਿਟ ਹੋ ਗਏ ਆ, ਮੈਡੀਕਲ ਵੀ ਹੋ ਗਿਆ, ਪੁਲਿਸ ਵੈਰੀਫਿਕੇਸ਼ਨ ਕਦੋਂ ਹੋਊਗੀ? ਤਾਂ ਤੁਹਾਡਾ ਕੰਮ ਤਾਂ ਬਹੁਤ ਛੇਤੀ ਹੋ ਰਿਹਾ ਫਿਰ, ਤੁਹਾਨੂੰ ਤਾਂ ਵਧਾਈਆਂ। ਤੇ ਤੁਹਾਡੀ ਜਿਹੜੀ ਪੁਲਿਸ ਵੈਰੀਫਿਕੇਸ਼ਨ ਆ, ਉਹ 2-3 ਦਿਨ ਦੇ ਵਿੱਚ ਕਾਲ ਆ ਜਾਊਗੀ, ਕਿਉਂਕਿ ਇਹ ਵੀ ਇੱਥੋਂ ਜਾਂ ਤਾਂ ਮੇਲ ਕਰਦੇ ਆ ਤੇ ਜਾਂ ਫਿਰ ਬਾਈ ਪੋਸਟ ਭੇਜਦੇ ਆ ਪੁਲਿਸ ਲਾਈਨ ਵਾਲੇ। ਤੇ 1-2 ਦਿਨ ਦੇ ਵਿੱਚ ਜਾਂ 3-4 ਦਿਨ ਵੇਟ ਕਰ ਲਓ, ਤੁਹਾਨੂੰ ਪੁਲਿਸ ਵੈਰੀਫਿਕੇਸ਼ਨ ਦੀ ਕਾਲ ਵੀ ਸੰਬੰਧਿਤ ਥਾਣੇ ਦੇ ਵਿੱਚੋਂ ਆ ਜਾਊਗੀ ਤੇ ਉਸ ਤੋਂ ਬਾਅਦ ਤੁਹਾਡੀ CID verification ਵੀ ਹੋਊਗੀ। ਤੇ ਕੰਗ੍ਰੈਚੁਲੇਸ਼ਨ ਜਲੰਧਰ CP ਵਾਲਿਆਂ ਨੂੰ ਕਿ ਤੁਹਾਡਾ ਜਿਹੜਾ ਪ੍ਰੋਸੈਸ ਵੀ ਚੱਲ ਪਿਆ ਹੈਗਾ। ਕਾਫੀ ਜਣਿਆਂ ਦੀ ਕੁਐਰੀਜ਼ ਆ ਰਹੀਆਂ ਸੀ ਵੀ ਸਾਡਾ ਜਲੰਧਰ CP ਵਾਲਿਆਂ ਨੂੰ ਕੋਈ ਕਾਲ ਨਹੀਂ ਆਈ। ਤੇ ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹੀ ਸੀ ਵੀ ਪੁਲਿਸ ਲਾਈਨ ਦੇ ਵਿੱਚ ਟੀਮਾਂ ਬਣ ਰਹੀਆਂ ਹੈਗੀਆਂ ਤੇ ਪ੍ਰੋਸੈਸ ਛੇਤੀ ਚੱਲ ਪੈਣਾ, ਕਿਉਂਕਿ ਜਲੰਧਰ ਜਿਮਨੀ ਚੋਣ ਚੱਲ ਰਹੀ ਹੈ ਤੇ ਥੋੜ੍ਹਾ ਜਿਹਾ ਆਫੀਸਰਸ ਬਿਜ਼ੀ ਨੇ ਤੇ ਤਾਂ ਕਰਕੇ ਜਿਹੜਾ ਥੋੜ੍ਹਾ ਪ੍ਰੋਸੈਸ ਲੇਟ ਹੋ ਗਿਆ। ਤੇ ਕੋਈ ਗੱਲ ਨਹੀਂ, ਮੈਂ ਤੁਹਾਨੂੰ ਕਿਹਾ ਸੀ ਵੀ ਪ੍ਰੋਸੈਸ ਚੱਲ ਪੈਣਾ, ਇਹਦੇ 'ਚ ਚੋਣਾਂ ਦਾ ਕੋਈ ਸੰਬੰਧ ਨਹੀਂ ਹੈਗਾ। ਹਾਂ, ਲੇਟ ਹੋ ਸਕਦਾ ਪਰ ਰੁਕ ਨਹੀਂ ਸਕਦਾ।
ਤੇ ਇੱਕ ਬ੍ਰਦਰ ਨੇ ਪੁੱਛਿਆ, ਇੰਟੈਲੀਜੈਂਸ ਬਾਰੇ ਦੱਸੋ 2021 ਦੀ ਭਰਤੀ। ਤੇ ਬ੍ਰਦਰ, ਉਹਨਾਂ ਦਾ ਸਾਰਾ ਕੰਪਲੀਟਡ ਪ੍ਰੋਸੈਸ ਹੋਇਆ ਪਿਆ ਹੈਗਾ ਤੇ ਉਹਨਾਂ ਦੀ ਸਿਰਫ ਜੁਆਇਨਿੰਗ ਹੀ ਰਹਿੰਦੀ ਆ। ਮੇਰਾ ਦੋਸਤ ਹੈ, ਠੀਕ ਆ, ਉਹ ਵੀ ਭਰਤੀ ਹੈ ਇੱਥੇ 2021 ਵਾਲੀ ਭਰਤੀ ਦੇ ਵਿੱਚ, ਇੰਟੈਲੀਜੈਂਸ ਦੇ ਵਿੱਚ, ਜਦ ਕਿ ਉਹ ਮੇਰੇ ਨਾਲ ਵੀ ਭਰਤੀ ਹੈ, ਬਟ ਉਹ ਇਸ ਕੇਡਰ ਨੂੰ ਪ੍ਰੈਫਰੈਂਸ ਦੇ ਰਿਹਾ। ਤੇ ਉਹਨੇ ਦੱਸਿਆ ਸੀ ਮੈਨੂੰ, ਕਹਿੰਦਾ ਵੀ ਸਾਰਾ ਕੰਮ ਹੋਇਆ ਵੀ ਬਸ ਹੁਣ ਜੁਆਇਨਿੰਗ ਤੇ ਗੱਲ ਰੁਕੀ ਹੋਈ ਆ ਤੇ ਜੁਆਇਨਿੰਗ ਹੀ ਰਹਿੰਦੀ ਆ ਬਸ ਉਹਨਾਂ ਦੀ, ਠੀਕ ਹੈ। ਤੇ ਕਹਿੰਦੇ ਪੁਲਿਸ ਲਾਈਨ ਤੋਂ ਛੁੱਟੀ ਦਾ ਕੀ ਹਿਸਾਬ ਕਿਤਾਬ ਹੁੰਦਾ? ਇਹ ਬ੍ਰਦਰ, ਜਦੋਂ ਤੁਸੀਂ ਪੁਲਿਸ ਲਾਈਨ ਆਉਂਗੇ ਨਾ, ਤੇ ਤੁਹਾਡੀ ਪੁਲਿਸ ਲਾਈਨ ਦੇ ਅਕੋਰਡਿੰਗ ਹੀ ਸੀਨੀਅਰ ਅਫਸਰਾਂ ਦੀ ਮਰਜ਼ੀ, ਠੀਕ ਹੈ, ਤੁਹਾਨੂੰ ਕਦੋਂ ਭੇਜਦੇ ਆ, ਹਫਤੇ ਬਾਅਦ ਭੇਜਦੇ ਆ, 15 ਦਿਨ ਬਾਅਦ ਭੇਜਦੇ ਆ। ਮੋਸਟਲੀ ਸਾਨੂੰ 15 ਦਿਨ ਬਾਅਦ ਭੇਜਿਆ ਜਾਂਦਾ ਸੀਗਾ ਤੇ ਟ੍ਰੇਨਿੰਗ ਦੇ ਵਿੱਚ ਵੀ ਇੱਦਾਂ ਸ਼ਡਿਊਲ ਹੁੰਦਾ ਵੀ 15 ਦਿਨ ਬਾਅਦ ਤੁਹਾਨੂੰ ਜਿਹੜੀ ਛੁੱਟੀ ਮਿਲਦੀ ਹੈ ਇੱਕ ਦਿਨ ਦੀ, ਠੀਕ ਹੈ। ਬਾਕੀ ਹਫਤੇ ਬਾਅਦ ਮਿਲ ਜਾਂਦੀ ਹੈ। ਜੇ ਉਹੀ ਮੈਂ ਕਹਿ ਰਿਹਾ ਵੀ ਸੀਨੀਅਰ ਅਫਸਰਾਂ ਦੇ ਅਕੋਰਡਿੰਗ, ਜੇ ਤੁਸੀਂ ਸੀਨੀਅਰ ਅਫਸਰ ਤੁਹਾਨੂੰ ਭੇਜਦੇ ਆ ਤਾਂ ਤੁਸੀਂ ਹਫਤੇ ਬਾਅਦ ਵੀ ਤੁਹਾਨੂੰ ਮਿਲ ਸਕਦੀ ਛੁੱਟੀ। ਇਸ ਤੋਂ ਬਾਅਦ ਕਾਫੀ ਜਣਾਂ ਦਾ ਤਾਂ ਇੱਕ ਮਤਲਬ ਕਿ ਨਾ ਕਾਮਨ ਕੁਐਸਚਨ ਆ ਰਿਹਾ ਵੀ ਕਾਫੀ ਜਣਾਂ ਦਾ ਕਹਿੰਦੇ ਵੀ ਆਈ ਸਾਈਟ ਵੀਕ ਆ, ਵੀ ਸਾਡਾ ਮਤਲਬ ਜਿਹੜਾ ਵਿਜ਼ਨ ਆ ਉਹ 6/9 ਦਾ ਜਾਂ ਮਤਲਬ ਸਾਨੂੰ ਮਤਲਬ ਲੱਗਿਆ ਹੋਈ ਹੈ, ਸਪੈਕਸ ਲੱਗੀ ਹੋਈ ਆ, ਤੇ ਵੀ ਇਹਦਾ ਕੀ ਮਤਲਬ ਵੀ ਸਾਡਾ ਹੋ ਜਾਊਗਾ ਕਿ ਨਹੀਂ ਹੋ ਜਾਊਗਾ। ਤਾਂ ਬ੍ਰਦਰ, ਉਹ ਜਿਹੜੀ ਮੈਂ ਤੁਹਾਨੂੰ ਦੱਸਿਆ ਸੀ ਵੀ ਜਿਹੜੀ ਉਹ ਆਪਣੇ ਸਾਹਮਣੇ ਲੱਗਿਆ ਹੁੰਦਾ ਬੋਰਡ ਆਪਣਾ ਦਾ, ਜਦੋਂ ਚੈਕਿੰਗ ਕਰਦਾ ਡਾਕਟਰ, ਤੇ ਉਸ ਬੋਰਡ ਨੂੰ ਮਤਲਬ ਜੇ ਤੁਸੀਂ ਪ੍ਰੋਪਰ ਪੜ੍ਹ ਪਾਉਂਦੇ ਆ, ਤੇ ਮੈਂ ਪਹਿਲਾਂ ਹੀ ਇਹ ਚੀਜ਼ ਦੱਸੀ ਸੀ ਵੀ ਤੁਸੀਂ ਮਤਲਬ ਕਿ ਨਾ ਵੀ ਉਹ ਬੋਰਡ ਨੂੰ ਪੜ੍ਹੀ ਜਾਣਾ, ਪੜ੍ਹੀ ਜਾਣਾ, ਪੜ੍ਹੀ ਜਾਣਾ, ਰੁਕਣਾ ਨਹੀਂ ਹੈਗਾ, ਠੀਕ ਆ। ਤੇ ਵੀ ਕਈ ਵਾਰ ਜਦੋਂ ਬੰਦਾ ਰੁਕ ਜਾਂਦਾ ਤੇ ਉਦੋਂ ਫਿਰ ਡਾਕਟਰ ਨੂੰ ਲੱਗਦਾ ਵੀ ਇਹ ਬੰਦਾ ਮਤਲਬ ਕਿ ਵੀ ਹੋ ਗਿਆ, ਵੀ ਪਾਜ਼ ਕਰਤਾ ਇਹਨੇ, ਠੀਕ ਆ। ਬਾਕੀ ਠੀਕ ਆ, ਮੰਨ ਚੱਲੋ ਵੀ ਜੇ ਤੁਸੀਂ ਵੈਸੇ ਡਾਕਟਰ ਇਹ ਚੀਜ਼ ਨੂੰ ਪਾਸ ਕਰ ਦਿੰਦੇ ਆ ਵੀ ਜੇ ਜ਼ਿਆਦਾ ਪ੍ਰੋਬਲਮ ਨਾ ਹੋਵੇ, ਜੇ ਜ਼ਿਆਦਾ ਪ੍ਰੋਬਲਮ ਨਾ ਹੋਵੇ, ਜਿਵੇਂ ਕਿ ਸਪੋਜ਼ ਕਰੋ ਤੁਹਾਡੀ 80 ਤੋਂ 90% ਜਿਹੜੀ ਤੁਹਾਡੀ ਆਈਸਾਈਟ ਸਹੀ ਆ, ਤਾਂ ਡਿਪੈਂਡ ਕਰਦਾ ਡਾਕਟਰ ਤੇ ਵੀ ਤੁਹਾਨੂੰ ਪਾਸ ਕਰਦਾ ਕਿ ਨਹੀਂ ਕਰਦਾ ਹੈਗਾ। ਬਾਕੀ ਮੈਂ ਇਸ ਚੀਜ਼ ਬਾਰੇ ਕਲੈਰੀਫਿਕੇਸ਼ਨ ਨਹੀਂ ਦੇ ਸਕਦਾ ਹੈਗਾ ਵੀ ਕਿੱਦਾਂ ਨਹੀਂ ਹੈ, ਕਿੱਦਾਂ ਹੈ, ਤੇ ਵੀ ਤੁਹਾਨੂੰ ਕਿੱਦਾਂ ਮਤਲਬ ਕਿ ਟਰੀਟ ਕਰਦਾ ਡਾਕਟਰ। ਤੇ ਬਾਕੀ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਹੈਗੀ ਏਡੀ, ਮਤਲਬ ਕਿ ਵੀ ਤੁਹਾਡਾ ਜਿਹੜਾ ਹੋ ਚੁੱਕਾ ਕਲੀਅਰ, ਤੇ ਬਾਕੀ ਬੇਫਿਕਰ ਹੋ, ਮਤਲਬ ਆਈ ਸਾਈਟ ਦਾ ਐਡਾ ਕੋਈ ਇਸ਼ੂ ਨਹੀਂ ਹੁੰਦਾ, ਕਿਉਂਕਿ ਜੇ ਤੁਸੀਂ ਐਨਕ ਲਾ ਕੇ ਪੜ੍ਹਦੇ ਹੋ ਫਿਰ ਤੁਹਾਡਾ ਥੋੜ੍ਹਾ ਹੋ ਸਕਦਾ ਪ੍ਰੋਬਲਮ ਕ੍ਰੀਏਟ ਹੋ ਜੇ, ਠੀਕ ਆ, ਬਟ ਰੱਬ ਨਾ ਕਰੇ ਇੱਦਾਂ ਦੀ ਹੋਵੇ। ਬਟ ਤੁਸੀਂ ਜਦੋਂ ਟੈਸਟ ਦੇਣਾ ਹੈਗਾ ਨਾ, ਮਤਲਬ ਮੈਡੀਕਲ ਟੈਸਟ ਤੁਹਾਡਾ ਹੋਣਾ ਆਪਣਾ ਆਈਜ਼ ਦਾ, ਤੇ ਉਦੋਂ ਤੁਸੀਂ ਬਿਨਾਂ ਐਨਕਾਂ ਤੋਂ ਹੀ ਉਹ ਟੈਸਟ ਦੇਣਾ ਹੈਗਾ, ਠੀਕ ਹੈ। ਤੇ ਬ੍ਰਦਰ ਨੇ ਪੁੱਛਿਆ SSF ਬਾਰੇ ਦੱਸੋ। ਬ੍ਰਦਰ, SSF ਜਿਹੜੀ ਭਰਤੀ ਸਾਡੇ ਵਿੱਚੋਂ ਹੀ ਲਈ ਗਈ ਹੈ, ਬਟ ਉਹ ਆਰਮਡ ਕੇਡਰ ਵਾਲੇ ਮੁੰਡੇ ਕੁੜੀਆਂ ਸੀਗੇ। ਡਿਸਟ੍ਰਿਕਟ ਕੇਡਰ ਦੇ ਵਿੱਚੋਂ SSF ਦੇ ਵਿੱਚ ਕੋਈ ਨਹੀਂ ਜਾਂਦਾ ਹੈਗਾ। ਜੇ ਤੁਸੀਂ ਹੁਣ ਭਰਤੀ ਹੋਏ ਹੋ ਡਿਸਟ੍ਰਿਕਟ ਕੇਡਰ ਦੇ ਵਿੱਚ, ਤੁਸੀਂ SSF ਦੇ ਵਿੱਚ ਨਹੀਂ ਜਾ ਸਕਦੇ। ਜਿਹੜੇ ਡਿਸਟ੍ਰਿਕਟ ਵਾਲੇ ਮੁੰਡੇ ਕੁੜੀਆਂ ਹੈਗੇ, ਉਹ ਇੱਧਰ ਨਹੀਂ ਜਾ ਸਕਦੇ। ਇਹ ਜਿਹੜੇ ਆਪਣਾ ਕਾਡਰ ਆ, ਇਹ ਚੇਂਜ ਨਹੀਂ ਹੋ ਸਕਦਾ। ਤੁਸੀਂ ਇਹ ਚੀਜ਼ ਨੋਟੀਫਿਕੇਸ਼ਨ ਦੇ ਵਿੱਚ ਵੀ ਪੜ੍ਹੀ ਹੋਊਗੀ ਵੀ ਆਪਾਂ ਜਿਹੜਾ ਇੱਕ ਵਾਰ ਕੇਡਰ ਆਪਾਂ ਨੂੰ ਮਿਲ ਗਿਆ, ਆਪਾਂ ਉਹਦੇ ਵਿੱਚ ਹੀ ਸਾਰੀ ਜ਼ਿੰਦਗੀ ਰਹਿਣਾ ਹੈਗਾ, ਜਿੰਨਾ ਚਿਰ ਆਪਾਂ ਕਿਸੇ ਹੋਰ ਜਾਂ ਮਤਲਬ ਮਹਿਕਮਾ ਕੋਈ ਜੁਆਇਨ ਨਹੀਂ ਕਰਦੇ ਜਾਂ ਕੋਈ ਹੋਰ ਆਪਾਂ, ਠੀਕ ਹੈ। ਤੇ ਬਾਕੀ ਆਪਾਂ ਗੱਲ ਕਰਦੇ ਹਾਂ, ਇੱਕ ਬ੍ਰਦਰ ਨੇ ਪੁੱਛਿਆ, ਕਹਿੰਦਾ ਵੀ 24 ਵਾਲੀ ਭਰਤੀ ਜਿਹੜੀ 25 'ਚ ਕੰਪਲੀਟ ਹੋਣੀ ਆ, ਤੇ ਉਹਦੇ ਵਿੱਚ ਅਸੀਂ ਆਰਮਡ ਜਾਂ ਡਿਸਟ੍ਰਿਕਟ ਜਾਈਏ? ਜਿਹੜਾ ਤੁਹਾਨੂੰ ਕੈਡਰ ਮਿਲ ਗਿਆ, ਤੁਸੀਂ ਉਸੇ 'ਚ ਹੀ ਰਹੋਗੇ। ਬਾਕੀ ਤੁਹਾਡੀ ਜਿਹੜੀ ਪ੍ਰੈਫਰੈਂਸ ਆ ਫਸਟ, ਜੇ ਤੁਹਾਡੀ ਮੈਰਿਟ ਵਧੀਆ ਜਾਂਦੀ ਆ ਤਾਂ ਤੁਹਾਨੂੰ ਉਹ ਕੈਡਰ ਮਿਲ ਜੂਗਾ। ਅਦਰਵਾਈਜ਼ ਤੁਹਾਨੂੰ ਸਪੋਜ਼ ਕਰੋ ਤੁਸੀਂ ਡਿਸਟ੍ਰਿਕਟ ਕੈਡਰ ਭਰਿਆ, ਬਟ ਡਿਸਟ੍ਰਿਕਟ ਕੈਡਰ ਦੇ ਵਿੱਚ ਤੁਹਾਡੀ ਮੈਰਿਟ ਦੇ ਅਕੋਰਡਿੰਗ ਤੁਹਾਡੇ ਨੰਬਰ ਨਹੀਂ ਬਣੇਗੇ, ਤਾਂ ਤੁਹਾਨੂੰ ਆਰਮਡ ਕੈਡਰ ਮਿਲੂਗਾ, ਠੀਕ ਹੈ। ਤੇ ਇਹ ਮੈਰਿਟ ਤੇ ਡਿਪੈਂਡ ਕਰਦਾ ਵੀ ਤੁਹਾਨੂੰ ਕਿੱਦਾਂ ਦਾ ਮਤਲਬ ਕੈਡਰ ਮਿਲਦਾ ਹੈਗਾ। ਤੇ ਬਾਕੀ ਆਰਮਡ ਵਾਲੇ ਵੀ ਵਧੀਆ, ਠੀਕ ਹੈ, ਮਤਲਬ ਉਹਨਾਂ ਦਾ ਜਿਹੜਾ ਕੰਮ ਹੁੰਦਾ ਲਾਅ ਐਂਡ ਆਰਡਰ ਡਿਊਟੀ ਜਿਹੜੀ ਹੁੰਦੀ ਮੋਸਟਲੀ, ਜਾਂ ਬਾਹਰ ਮਤਲਬ ਡਿਊਟੀ ਪੈਂਦੀ ਉਹਨਾਂ ਦੀ, ਉਹ ਹੁੰਦੀ ਆ। ਤੇ ਜਿਹੜੀ ਪੁਲਿਸ ਥਾਣਿਆਂ ਦੀ ਡਿਊਟੀ ਹੁੰਦੀ ਹੈ ਮੋਸਟਲੀ, ਜਿਵੇਂ ਪਬਲਿਕ ਡੀਲਿੰਗ ਹੁੰਦੀ ਹੈ, FIR ਵਗੈਰਾ ਹੁੰਦੀਆਂ ਤੇ ਲੋਕਾਂ ਦਾ ਜਿਹੜੇ ਮਸਲੇ ਸੁਲਝਾਉਣੇ ਹੁੰਦੇ, ਡਿਸਟ੍ਰਿਕਟ ਕੈਡਰ ਦਾ ਕੰਮ ਉਹ ਹੁੰਦਾ ਹੈ। ਤੇ ਬ੍ਰਦਰ ਨੇ ਪੁੱਛਿਆ, ਕਹਿੰਦਾ ਨੇਮ ਪਲੇਟ ਇੰਗਲਿਸ਼ ਦੇ ਵਿੱਚ ਹੋਣੀ ਚਾਹੀਦੀ ਜਾਂ ਪੰਜਾਬੀ ਦੇ ਵਿੱਚ? ਤਾਂ ਦੋਨੇ, ਮਤਲਬ ਕਿ ਦੋਨੇ ਲੈਂਗੁਏਜ ਦੇ ਵਿੱਚ ਹੁੰਦੀ ਆ ਉਹ। ਉੱਪਰ ਇੰਗਲਿਸ਼ ਦੇ ਵਿੱਚ ਲਿਖਿਆ ਹੁੰਦਾ ਜਾਂ ਪੰਜਾਬੀ ਦੇ ਵਿੱਚ, ਮਤਲਬ ਵੀ ਪੰਜਾਬੀ ਤੇ ਇੰਗਲਿਸ਼ ਦੋਨੇ ਇਕੱਠੀਆਂ ਦੇ ਵਿੱਚ ਬਣਦੀ ਆ ਉਹ, ਠੀਕ ਆ। ਤੇ ਉਹ ਮੈਂ ਤੁਹਾਨੂੰ ਵਿੱਚ ਆਪਣਾ ਵੀਡੀਓ ਦੇ ਵਿੱਚ ਪਾ ਵੀ ਦਿੱਤਾ ਸੀ, ਕੋਈ ਗੱਲ ਨਹੀਂ, ਮੈਂ ਇੱਥੇ ਵੀ ਸਕਰੀਨਸ਼ਾਟ ਲਾ ਦਿੰਦਾ। ਤੇ ਇੱਕ ਬ੍ਰਦਰ ਨੇ ਪੁੱਛਿਆ, ਕਹਿੰਦਾ ਵੀ ਇਸ ਵਾਰ ਪੇਪਰ ਕਿਉਂ ਜਲਦੀ ਲੈ ਰਹੇ ਨੇ? ਤੇ ਬ੍ਰਦਰ, ਮੈਂ ਇਹ ਚੀਜ਼ ਕਨਫਰਮ ਕੀਤੀ ਹੈ, ਮੇਰੇ ਨਾਲ ਦੇ ਕਾਫੀ ਹੈੱਡਕੁਆਟਰ ਨੇ ਡਿਪਾਰਟਮੈਂਟ ਦੇ ਵਿੱਚ, ਤੇ ਉਹਨਾਂ ਤੋਂ ਕਨਫਰਮ ਕੀਤੀ ਹੈ ਇਹ ਚੀਜ਼ ਵੀ ਇਸ ਵਾਰ ਯਾਰ ਕੀ ਹੋਇਆ ਵੀ ਇਸ ਵਾਰ ਭਰਤੀ ਜਲਦੀ, ਮਤਲਬ ਇਹਦਾ ਪੇਪਰ ਜਲਦੀ ਲੈਣ ਜਾ ਰਹੇ ਆ। ਕਹਿੰਦੇ ਯਾਰ ਵੀ ਇਸ ਵਾਰ ਜਿਹੜੀ ਭਰਤੀ ਉਹ ਆਈ ਵੀ ਪਹਿਲਾਂ ਸੀਗੀ ਕਿਉਂ, ਤੇ ਜਿਹੜੀ ਇਸ ਵਾਰ ਭਰਤੀ ਆਈ ਆ, ਉਹ ਜਿਹੜੀ ਭਰਤੀ ਆਈ ਆ ਫਰਵਰੀ ਦੇ ਵਿੱਚ, ਫਰਵਰੀ ਮਾਰਚ ਦੇ ਵਿੱਚ ਆਈ ਸੀ, ਮੈਨੂੰ ਹੁਣ ਪ੍ਰੋਪਰ ਯਾਦ ਨਹੀਂਗਾ, ਇੱਥੇ ਦੀ ਆਈ ਸੀ, ਮਤਲਬ ਫਰਵਰੀ ਕੇ ਮਾਰਚ ਦੇ ਵਿੱਚ ਆਈ ਸੀ। ਵੀ ਤੁਹਾਨੂੰ ਕਾਫੀ ਟਾਈਮ 6-7 ਮਹੀਨੇ ਮਿਲੇ ਸੀ ਹੁਣ ਤੱਕ, ਠੀਕ ਹੈ, ਤੁਹਾਨੂੰ ਘੱਟੋ ਘੱਟ 4-5 ਮਹੀਨੇ ਮਤਲਬ ਕਿ ਮਿਲ ਗਏ ਸੀਗੇ। ਹੁਣ ਸਾਨੂੰ ਦੇਖੋ ਵੀ ਅਸੀਂ ਜੁਲਾਈ ਦੇ ਵਿੱਚ ਸਾਡੀਆਂ ਮਤਲਬ ਪੋਸਟਾਂ ਆਈਆਂ ਸੀਗੀਆਂ ਤੇ ਸਾਡਾ ਜਿਹੜਾ ਐਗਜ਼ਾਮ ਆ ਉਹ ਸਤੰਬਰ ਦੇ ਵਿੱਚ ਲੈ ਲਿਆ ਗਿਆ ਸੀ, ਵੀ ਸਾਨੂੰ ਮਤਲਬ 2-2.5 ਮਹੀਨੇ ਮਸਾਂ ਮਿਲੇ ਸੀਗੇ, ਠੀਕ ਹੈ। ਪਰ ਇਹ ਚੀਜ਼ ਨਹੀਂ ਹੁੰਦੀ ਕਿ ਵੀ ਆਪਾਂ ਜਦੋਂ ਪੋਸਟਾਂ ਆਈਆਂ ਉਦੋਂ ਹੀ ਪੜ੍ਹਨਾ ਸ਼ੁਰੂ ਕੀਤਾ, ਇਹ ਤਾਂ ਫਿਰ ਬਹਾਨੇਬਾਜ਼ੀ ਵਾਲੀ ਗੱਲ ਹੋ ਗਈ। ਤੇ ਜਦੋਂ ਪੋਸਟਾਂ ਮੰਨ ਕੇ ਚਲੋ ਹੁਣ ਤੁਹਾਨੂੰ ਪਤਾ ਵੀ ਜਿਹੜੀ 24 ਦੇ ਵਿੱਚ ਪੋਸਟਾਂ ਆਈਆਂ, ਠੀਕ ਹੈ, ਉਹਦੀ ਜਿਹੜੀ ਤਿਆਰੀ ਹੈ ਨਾ ਉਹ 23 ਦੇ ਵਿੱਚ ਸ਼ੁਰੂ ਹੋ ਗਈ ਸੀ ਜਿਨ੍ਹਾਂ ਨੇ ਕਰਨੀ ਸੀਗੀ, ਠੀਕ ਹੈ। ਤੇ ਹੁਣ ਕਾਫੀ ਜਣੇ ਕਹਿ ਰਹੇ ਹੁਣ ਅਸੀਂ ਤਿਆਰੀ ਕਿਵੇਂ ਕਰੀਏ, ਸਾਡਾ ਤਾਂ ਪੇਪਰ ਆ ਗਿਆ। ਬ੍ਰਦਰ, ਇਹ ਤਾਂ ਐਕਸਕਿਊਜ਼ ਆ, ਠੀਕ ਹੈ, ਮੈਂ ਤੁਹਾਨੂੰ ਮਤਲਬ ਕਿ ਸ਼ਰੇਆਮ ਕਹਿ ਰਿਹਾ ਇਹ ਚੀਜ਼, ਇਹ ਤੁਹਾਡਾ ਬਹੁਤ ਬਹੁਤ ਵੱਡਾ ਐਕਸਕਿਊਜ਼ ਆ ਵੀ ਅਸੀਂ ਹੁਣ ਕਿਵੇਂ ਕਰੀਏ, ਕਿਵੇਂ ਪੜ੍ਹੀਏ, ਤਿਆਰੀ ਕਿਵੇਂ ਕਰੀਏ। ਤੇ ਮੈਂ ਆਪਦੀ ਗੱਲ ਕਰੂੰਗਾ ਵੀ ਜਿਵੇਂ ਸਾਨੂੰ ਪਤਾ ਸੀਗਾ ਕਿਉਂਕਿ ਵੀ 5 ਸਾਲ ਬਾਅਦ ਭਰਤੀ ਸਾਡੀ ਆਈ ਸੀਗੀ, ਠੀਕ ਹੈ, 2016 ਤੋਂ ਬਾਅਦ 2021 ਦੇ ਵਿੱਚ, ਤੇ ਅਸੀਂ ਸਾਲ ਸਾਲ ਪਹਿਲਾਂ ਤਿਆਰੀਆਂ, ਮਤਲਬ ਵੀ ਕੰਟੀਨਿਊ ਚੱਲਦੀ ਰਹੀ ਸੀ ਤਿਆਰੀ, ਤਾਂ ਵੀ ਸਾਲ ਪਹਿਲਾਂ ਅਸੀਂ ਤਿਆਰੀਆਂ ਪੂਰੀਆਂ ਫੁੱਲ ਕਰਤੀਆਂ ਸੀਗੀਆਂ, ਠੀਕ ਹੈ। ਨਾਲ ਦੇ ਮੁੰਡਿਆਂ ਨਾਲ ਵੀ ਗੱਲ ਹੁੰਦੀ ਰਹਿੰਦੀ, ਕਹਿੰਦੇ ਯਾਰ ਆਪਾਂ ਤਾਂ ਵੀ ਸਾਲ ਸਾਲ ਪਹਿਲਾਂ ਤਿਆਰੀਆਂ ਸ਼ੁਰੂ ਕਰਤੀਆਂ, ਸਾਲ ਦੇ ਕਰੰਟ ਅਫੇਅਰ ਪਹਿਲਾਂ ਪੜ੍ਹਨੇ ਸ਼ੁਰੂ ਕਰਦੇ ਸੀਗੇ, ਠੀਕ ਹੈ। ਤੇ ਇਹ ਚੀਜ਼ ਨਹੀਂ ਵੀ ਤੁਸੀਂ 24 ਦੇ ਵਿੱਚ ਭਰਤੀ ਦੀ ਵੇਟ ਕੀਤੀ ਹੈ ਨਾ, ਵੀ ਮਤਲਬ ਨੋਟੀਫਿਕੇਸ਼ਨ ਆਇਆ ਅਸੀਂ ਫਿਰ ਪੜ੍ਹਨ ਲੱਗਾਂਗੇ, ਇਹ ਤਾਂ ਫਿਰ ਇੱਕ ਤੁਹਾਡਾ ਐਕਸਕਿਊਜ਼ ਹੋ ਗਿਆ ਵੀ ਹੁਣ ਅਸੀਂ ਪੇਪਰ ਜਲਦੀ ਆ ਗਿਆ, ਅਸੀਂ ਕਿਵੇਂ ਦਈਏ, ਅਸੀਂ ਤਾਂ ਪੜ੍ਹੇ ਹੀ ਨਹੀਂ। ਤੇ ਬ੍ਰਦਰ, ਜਿਨ੍ਹਾਂ ਨੇ, ਮੈਂ ਇਹ ਗੱਲ ਵੀ ਕਹਿਣੀ ਚਾਹੂੰਗਾ, ਜਿਨ੍ਹਾਂ ਨੇ ਅੱਗੇ 2025 ਦੇ ਵਿੱਚ ਫਾਰਮ ਫਿਲ ਕਰਨਾ ਨਾ, 25 ਵਾਲੀ ਭਰਤੀ ਦੇਖਣੀ ਆ, ਤੇ ਉਹ ਹੁਣੇ ਤੋਂ ਹੀ ਆਪਣਾ ਪੜ੍ਹਨਾ ਸ਼ੁਰੂ ਕਰ ਦਿਓ, ਠੀਕ ਆ। ਤੇ ਮੈਂ ਨਹੀਂ ਚਾਹੁੰਦਾ ਗਾ ਕਿ ਤੁਸੀਂ ਮਤਲਬ ਕਿ ਇਹ ਐਕਸਕਿਊਜ਼ ਲਾਓ ਵੀ ਅਸੀਂ ਤਾਂ ਵੀ ਮਤਲਬ ਕਿ 2025 ਜਦੋਂ ਭਰਤੀ ਆਊਗੀ ਉਦੋਂ ਹੀ ਤਿਆਰੀ ਸ਼ੁਰੂ ਕਰਾਂਗੇ। ਨਹੀਂ, ਤੁਹਾਨੂੰ ਘੱਟੋ ਘੱਟ ਸਾਲ ਪਹਿਲਾਂ ਤਿਆਰੀ ਰੱਖਣੀ ਪਊਗੀ। ਕਮ ਸੇ ਕਮ 6 ਮਹੀਨੇ ਤਾਂ ਰੱਖੋ ਨਾ ਯਾਰ, ਸਾਲ ਸਾਲ ਤਾਂ ਛੱਡੋ, ਠੀਕ ਆ। ਤੁਸੀਂ ਮਤਲਬ ਕਿ ਤਿਆਰੀ ਪਹਿਲਾਂ ਰੱਖੋ ਆਪਦੀ, ਠੀਕ ਆ। ਤੇ ਇਹ ਸਾਰੇ ਕੁਐਸਚਨ ਸੀਗੇ ਜਿਹੜੇ ਮੈਂ ਲਏ ਹੈਗੇ ਆ ਮਤਲਬ ਕਮੈਂਟਸ ਦੇ ਵਿੱਚੋਂ, ਤੇ ਹੋਪ ਕਰਦਾ ਕਿ ਤੁਹਾਨੂੰ ਜਿਹੜੇ ਇਹ ਕਮੈਂਟਸ ਆ ਇਹਨਾਂ ਦੇ ਜਵਾਬ ਮਿਲ ਗਏ ਹੋਣੇ। ਆਪਣੇ ਆਪਣੇ ਜਿਹੜੇ ਕੁਐਸਚਨਾਂ ਦੇ ਜਿਹੜੇ ਜਵਾਬ ਉਹ ਚੱਕ ਲਿਓ, ਠੀਕ ਹੈ। ਫਿਰ ਵੀ ਜੇ ਕੋਈ ਤੁਹਾਡੀ ਕੁਐਰੀ ਹੈਗੀ ਆ ਤਾਂ ਮੈਨੂੰ ਡਾਇਰੈਕਟ ਕਾਲ ਵੀ ਕਰ ਸਕਦੇ ਹੋ, ਠੀਕ ਹੈ। ਮੈਂ ਕਾਫੀ ਇਹਨਾਂ ਦੀ ਕਾਲ ਅਟੈਂਡ ਕਰਕੇ ਉਹਨਾਂ ਨੂੰ ਡਾਇਰੈਕਟਲੀ ਵੀ ਦੱਸ ਰਿਹਾ ਹੈਗਾ। ਤੇ ਜੇ ਤੁਸੀਂ ਮੰਨ ਕੇ ਚੱਲੋ ਵੀ ਕੋਈ ਆਪਣਾ ਕਮੈਂਟ ਦੇ ਵਿੱਚ ਕੋਈ ਚੀਜ਼ ਛੱਡਣੀ ਚਾਹੁੰਦੇ ਹੋ, ਠੀਕ ਹੈ, ਉਹਦੀ ਵੀ ਦੱਸ ਦਿਓ, ਠੀਕ ਹੈ, ਕਿਉਂ ਕਮੈਂਟ ਸਾਰੇ ਪੜ੍ਹ ਲੈਂਦੇ ਨੇ, ਠੀਕ ਹੈ, ਉਹਨਾਂ ਦੀ ਵੀ ਮਤਲਬ ਕਲੀਅਰ ਹੋ ਜਾਂਦੇ ਡਾਊਟ। ਤੇ ਹੋਪ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਤੇ ਇਦਾਂ ਦੀ ਇਨਫੋਰਮੇਟਿਵ ਵੀਡੀਓ ਅੱਗੇ ਮੈਂ ਲੈ ਕੇ ਆਉਂਦਾ ਰਹੂੰਗਾ। ਤੇ ਇਸ ਤੋਂ ਅੱਗੇ ਜਿਹੜੀ ਆਪਣੀ ਆ ਰਹੀ ਹੈ ਵੀਡੀਓ, ਠੀਕ ਹੈ, ਉਹ ਹੈਗੀ ਟ੍ਰੇਨਿੰਗ ਦੇ ਸਮਾਨ ਤੇ ਵੀ ਤੁਸੀਂ ਟ੍ਰੇਨਿੰਗ ਦੇ ਸਮਾਨ ਕੀ ਕੀ ਲੈ ਕੇ ਜਾਣਾ, ਠੀਕ ਹੈ। ਤੇ ਆਫਟਰ ਜੁਆਇਨਿੰਗ ਜੋ ਤੁਸੀਂ ਸਮਾਨ ਲੈ ਕੇ ਜਾਣਾ ਹੈਗਾ ਨਾਲ, ਤੇ ਉਸ ਬਾਰੇ ਆਪਾਂ ਜਿਹੜੀ ਆ ਗੱਲ ਕਰਾਂਗੇ। ਤੇ ਚਲੋ, ਤੇ ਇੰਨੇ ਦੇ ਵਿੱਚ ਹੀ ਆਪਾਂ ਜਿਹੜੇ ਵੀਡੀਓ ਨੂੰ ਇੱਥੇ ਹੀ ਵਿਰਾਮ ਦਿੰਨੇ ਆ, ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਗੱਲ ਕਰਾਂਗੇ, ਟ੍ਰੇਨਿੰਗ ਬਾਰੇ ਗੱਲ ਕਰਾਂਗੇ। ਤੋ ਹੋਪ ਕਰਦਾ ਤੁਸੀਂ ਸਾਰੇ ਆਪਣਾ ਧਿਆਨ ਰੱਖੋ ਤੇ ਆਪਣਾ ਮੈਡੀਕਲ ਵਗੈਰਾ ਤੁਹਾਡਾ ਵਧੀਆ ਹੋਵੇ ਤੇ ਆਪਣਾ ਸੱਟ ਫੇਟ ਤੋਂ ਬਚ ਕੇ ਰਹੋ। ਮੈਂ ਵਾਰ-ਵਾਰ ਹਰ ਵੀਡੀਓ 'ਚ ਇਹੀ ਕਹਿੰਦਾ ਵੀ ਸੱਟ ਫੇਟ ਤੋਂ ਬਚ ਕੇ ਰਹੋ, ਕਿਉਂਕਿ ਤੁਹਾਡਾ ਮੈਡੀਕਲ ਸਿਰ ਤੇ ਪਿਆ। ਚਲੋ ਜਿਨ੍ਹਾਂ ਦਾ ਹੋ ਗਿਆ ਉਹਨਾਂ ਨੂੰ ਵਧਾਈਆਂ, ਤੇ ਬਾਕੀ ਆਪਦਾ ਫਿੱਟ ਰਹੋ ਯਾਰ, ਠੀਕ ਹੈ, ਚੰਗਾ ਖਾਓ, ਚੰਗਾ ਪਹਿਨੋ, ਤੇ ਆਪਣਾ ਡੋਪ ਟੈਸਟ ਲਈ ਜੋ ਵੀ ਇੱਥੋਂ ਹਦਾਇਤਾਂ ਦਿੱਤੀਆਂ, ਠੀਕ ਆ, ਉੱਤੇ ਥੋੜ੍ਹਾ ਗੌਰ ਕਰਿਓ ਵੀ ਆਪਦਾ ਮੈਡੀਸਨ ਵਗੈਰਾ ਛੱਡ ਦਿਓ ਜਾਂ ਕੋਈ ਡਰਿੰਕ ਕਰਦਾ ਉਹ ਛੱਡ ਦਿਓ। ਤੇ ਇਹਨਾਂ ਗੱਲਾਂ ਨਾਲ ਹੀ ਆਪਾਂ ਇੱਥੋਂ ਹੀ ਵੀਡੀਓ ਨੂੰ ਵਿਰਾਮ ਦਿੰਦੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਹਿੰਦ।